ਲੈ ਵੀ ਮਿੱਤਰੋ, ਕਹਿੰਦੇ ਫੜ ਲਈ ਕਹਿੰਦੇ ਆਸ਼ਕ ਦੇ ਨਾਲ, ਮੂੰਹ ਰਹਿ ਗਏ ਅੱਧੇ। ਵਿਆਹ ਕਰਵਾ ਲਿਆ ਚੰਦਰੀ ਨੇ ਪਰ ਆਸ਼ਕ ਨਹੀਂ ਛੱਡੇ। ਫੜੀ ਗਈ ਆਸ਼ਕ ਦੇ ਨਾਲ। ਖਿੱਚ ਕੇ ਆ ਜਾ, ਉਹਲੇ ਆ, ਉਹਲੇ ਬੈਠੇ ਆ, ਜਲਦੀ ਆ ਜਾ।
ਸ਼ਰਮ ਨਹੀਂ ਆਉਂਦੀ ਤੈਨੂੰ ਓਏ? ਕਿੰਨੇ ਦਿਨਾਂ ਦਾ ਆਉਂਦਾ ਇੱਥੇ? ਮੈਂ ਥਪੜੇ ਲਾਓ, ਥਪੜੇ ਤੇ ਥਪੜੇ। ਮੈਂ ਸ਼ਰਮ ਨਹੀਂ ਆਉਂਦੀ ਤੈਨੂੰ? ਖੜਾ ਖੜਾ ਖੜਾ, ਬੈਠ ਤੇ ਬੈਠ ਤੇ ਬੈਠ ਤੇ ਚੱਲ, ਮਾਰ ਮਾਰ ਕੇ ਲਾਲ ਕਰ ਦੇਣਾ ਮੂੰਹ ਤੇਰਾ ਮੈਂ। ਹੈ ਕੁੱਤਾ ਨਾ ਹੋਵੇ ਤਾਂ।
ਇਹਨੂੰ ਪੁੱਛੋ ਤਾਂ ਸਹੀ।
ਪੁੱਛੇ ਪੁੱਛੇ ਨੂੰ, ਕਿੰਨੇ ਕਿੰਨੇ ਦਿਨਾਂ ਤੋਂ ਆਉਂਦਾ ਇੱਥੇ ਹੈ? ਸਾਲਾ ਕੰਜਰ ਆ।
ਮਸਲਾ ਕੀ ਹੈ ਬਾਈ ਜੀ?
ਮਸਲਾ ਬਾਈ ਇਹ ਘਰੇ ਆਉਂਦਾ ਹੈ ਕੁੜੀ ਕੋਲੇ।
ਹੂੰ।
ਇੱਥੇ ਆਉਂਦਾ, ਅੱਜ ਫੜਿਆ ਰੰਗੇ ਹੱਥੀਂ ਸਾਰਿਆਂ ਬੰਦਿਆਂ ਨੇ ਅਸੀਂ।
ਇਹ ਵਿਆਹੀ ਵੀ ਕੁੜੀ?
ਹਾਂ, ਵਿਆਹੀ ਵੀ ਹੈ।
ਇੱਥੇ ਕੀ ਲੈਣ ਆਈ ਨਹੀਂ ਦੂਰੋਂ?
ਉਹਦੇ ਪਿਆਰ ਕੋਲੇ ਆਏ।
ਹੈ?
ਪਿਆਰ ਕੋਲੇ ਆਏ ਸੀ ਉਹਦੇ।
ਕਿਹੜੇ ਪਿਆਰ ਕੋਲੇ?
ਆਵੇ ਨਾਲ ਬੈਠੀ। ਪਿਆਰ ਕੋਲੇ ਆਇਆ ਸੀ।
ਕਿੰਨੇ ਦਿਨ ਹੋ ਗਏ ਆਏ ਨੂੰ?
ਪੰਜ ਦਿਨ ਹੋ ਗਏ।
ਪੰਜ ਦਿਨ ਦਾ ਇੱਥੇ ਇੱਥੇ ਹੀ ਆ ਪੰਜ ਦਿਨਾਂ ਦਾ ਇਹ?
ਇੱਥੇ ਹੀ ਆ, ਸਾਨੂੰ ਤਾਂ ਅੱਜ ਪਤਾ ਲੱਗਿਆ, ਰਾਤ ਫੜਿਆ ਇਹਨੂੰ ਫਿਰ ਸਵੇਰੇ ਆ ਕੇ।
ਕਿੱਥੇ ਅੰਦਰੋਂ ਫੜਿਆ ਇਹ?
ਅੰਦਰੋਂ ਫੜਿਆ, ਅੰਦਰੋਂ ਚੱਕ ਕੇ ਲਿਆਂਦਾ।
ਇੱਥੇ ਹੀ ਰਿਹਾ ਪੰਜ ਦਿਨ?
ਹਾਂਜੀ, ਇੱਥੇ ਹੀ ਰਿਹਾ ਜੀ।
ਸੱਚੀ ਕੁੜੀ ਤੇਰੇ ਕੋਲੇ ਆਇਆ ਸੀ?
ਹਾਂਜੀ।
ਤੇਰੀ ਮੈਰਿਜ ਹੋਈ ਵੀ ਆ?
ਹੋਈ ਵੀ ਆ।
ਤੇ ਇਹ ਇਹਦੇ ਨਾਲ ਗੱਲ ਕਦੋਂ ਦੀ ਆ?
ਪੰਜ ਛੇ ਸਾਲ ਹੋ ਗਏ।
ਵਿਆਹ ਤੋਂ ਪਹਿਲਾਂ ਦੀ ਗੱਲ ਆ?
ਪੰਜ ਛੇ ਸਾਲ ਹੋ ਗਏ।
ਵਿਆਹ ਤੋਂ ਪਹਿਲਾਂ ਦੀ ਗੱਲ ਆ ਤੇਰੀ ਦੀ?
ਹਾਂਜੀ, ਵਿਆਹ ਤੋਂ।
ਤੇ ਫਿਰ ਤੂੰ ਦੱਸਣਾ ਨਹੀਂ ਸੀ ਆਪਦੇ ਘਰਦਿਆਂ ਨੂੰ, ਨਾ ਕਰਾਉਂਦੀ ਇੱਥੇ ਵਿਆਹ ਤੋਂ?
ਮੈਂ ਕਿਹਾ ਸੀਗਾ, ਘਰਦਿਆਂ ਨੇ ਜ਼ਬਰਦਸਤੀ ਕਰਤਾ।
ਇਹਨੂੰ ਹੁਣ ਕਿੰਨੇ ਦਿਨ ਹੋ ਗਏ ਇਹਨੂੰ?
ਪੰਜ ਦਿਨ ਹੋ ਗਏ ਨੂੰ।
ਤੇ ਪੰਜ ਦਿਨ ਤੂੰ ਇੱਥੇ ਰੱਖ ਕੇ ਤੈਨੂੰ ਪਤਾ ਨਹੀਂ ਸੀ ਵੀ ਘਰੇ ਪਤਾ ਲੱਗ ਜੂ ਜਾਂ ਐ ਤੇਰਾ ਸੱਸ ਸਹੁਰਾ ਘਰੇ ਰਹਿੰਦੇ, ਸਾਰੇ ਘਰੇ ਰਹਿੰਦੇ, ਵੀ ਉਹਨਾਂ ਨੂੰ ਕਿਸੇ ਗੱਲ ਦਾ ਪਤਾ ਲੱਗ ਜੂਗਾ?
ਮੇਰਾ ਪਿਆਰ ਸੀਗਾ, ਆ ਗਿਆ ਮਗਰ।
ਤੁਸੀਂ ਦੇਖੋ, ਇਹ ਜਿਹੜੇ ਫੜੇ ਗਏ ਆ ਦੋਨੇ ਜਾਣੇ, ਇਹ ਇੱਥੇ ਪੰਜ ਦਿਨਾਂ ਤੋਂ ਵੱਡੀ, ਤੁਸੀਂ ਇਹੋ ਕਿੱਡੀ ਵੱਡੀ ਗੱਲ ਆ, ਪੰਜ ਦਿਨ ਇੱਥੇ ਲੁਕਿਆ। ਇਹ ਲੁਕਦਾ ਕਿੱਥੇ ਰਿਹਾ ਪੰਜ ਦਿਨ?
ਰੂਮ 'ਚ ਹੀ ਹੁੰਦਾ ਸੀ।
ਕਿੱਥੇ ਲੁਕਦਾ ਇੱਥੋਂ ਰੂਮ 'ਚ?
ਬੈੱਡ 'ਚ ਵੜ ਜਾਂਦਾ ਸੀ।
ਤੇ ਫਿਰ ਪਤਾ ਨਹੀਂ ਤੈਨੂੰ ਸਾਹ ਆ ਜਾਂਦੇ ਬੈੱਡ 'ਚ?
ਉਹ ਜਦੋਂ ਕੋਈ ਅੰਦਰ ਆਉਂਦਾ ਸੀ, ਉਹਦੀ ਵੜਦਾ ਸੀਗਾ ਜੀ।
ਹੂੰ, ਉਹ ਤਾਂ ਬੈਠਾ ਰਹਿੰਦਾ ਸੀ।
ਉਹ ਅੰਦਰ ਬੈਠ।
ਇਹ ਤੁਸੀਂ ਤੁਸੀਂ ਕਿੱਥੇ ਕੰਮ ਕਾਰ ਕਰਦੇ ਹੋ ਫਿਰ?
ਅਸੀਂ ਤਾਂ ਬਾਹਰ ਗੁਆਂਢੀ ਆ ਇਹਨਾਂ ਦੇ, ਅਸੀਂ ਤਾਂ ਬਾਹਰ ਕੰਮ ਕਾਰ ਕਰਦੇ ਆਂ।
ਹੂੰ।
ਸਾਨੂੰ ਤਾਂ ਕੋਈ ਪਤਾ ਨਹੀਂ ਸੀ।
ਇਹਨੇ ਇਹਦੇ ਕੁੜੀ ਦੇ ਹੋਰ ਕੋਈ ਪਰਿਵਾਰ ਨਹੀਂ ਸਹੁਰੇ?
ਹੈਗੇ ਆ, ਉਹ ਵੀ ਉਹ ਕੰਮੀ ਧੰਦੀ ਉੱਠ ਜਾਂਦੇ ਆ, ਦਿਹਾੜੀ ਦਾ ਕਰਨ ਵਾਲੇ ਵਿਚਾਰੇ ਹੈਗੇ ਆ।
ਹੂੰ।
ਉਹ ਕੰਮੀ ਧੰਦੀ ਉੱਠ ਜਾਂਦੇ ਆ। ਮੈਨੂੰ ਸੂਹ ਮਿਲੀ ਪਾਸੇ ਤੋਂ ਤੇ ਅਸੀਂ ਫਿਰ ਆਹ ਸਾਰਿਆਂ ਨੇ ਰਲ ਕੇ ਬੰਦਿਆਂ ਨੇ ਕਾਰਵਾਈ ਕੀਤੀ ਅੱਜ ਇਹ।
ਹੂੰ। ਹੂੰ।
ਹੁਣ ਫੜਿਆ ਗਿਆ, ਹੁਣ ਬੋਲਦਾ ਨਹੀਂਗਾ।
ਪਹਿਲਾਂ ਪਹਿਲਾਂ ਵੀ ਆਉਂਦਾ ਹੁੰਦਾ, ਦੇਖਿਆ ਕਦੇ?
ਪਹਿਲਾਂ ਅਸੀਂ ਦੇਖਿਆ ਨਹੀਂਗਾ, ਹੁਣ ਹੀ ਪਤਾ ਲੱਗਿਆ ਸਾਨੂੰ ਤਾਂ।
ਤੇ ਪੰਜ ਪੰਜ ਛੇ ਸਾਲਾਂ ਤੋਂ ਗੱਲ ਆ?
ਹਾਂਜੀ।
ਹੂੰ।
ਹਾਂ।
ਤੇ ਫਿਰ ਤਾਂ ਇਹਨੂੰ ਨੀ ਪਤਾ ਲੱਗਿਆ ਵੀ ਉਹਦੀ ਮੈਰਿਜ ਹੋ ਗਈ, ਛੱਡ ਦੇ ਕੰਮ?
ਪਿਆਰ ਸੀਗਾ ਜੀ।
ਉਹ ਪਿਆਰ ਤਾਂ ਸੀਗਾ, ਜਦੋਂ ਵਿਆਹ ਹੀ ਹੋ ਗਿਆ ਫਿਰ ਪਿਆਰ ਕਿੱਥੇ ਰਹਿ ਗਿਆ ਹੁਣ?
ਪਿਆਰ ਤਾਂ ਇਹ ਰੂਹਾਂ ਰੂਹਾਂ ਦਾ ਹੁੰਦਾ।
ਇਹ ਰੂਹਾਂ ਦਾ ਕਿਹੜਾ ਢੂਆ ਤੜਵਾ ਤਾਂ ਇਹ ਰੂਹਾਂ ਦੇ ਪਿਆਰ ਨੇ ਤੇਰਾ।
ਉਹਦਾ ਟੁੱਟ ਗਿਆ ਜੀ।
ਹੈ?
ਹਜੇ ਤਾਂ ਉਹ ਟੁੱਟੂਗਾ, ਹਜੇ ਤਾਂ ਤੈਨੂੰ ਪਤਾ ਲੱਗੂਗਾ ਪਿਆਰ ਹੁੰਦਾ ਕੀ ਆ, ਤੈਨੂੰ ਦੱਸਦੇ ਆ, ਗੱਲ ਕਰਦੇ ਆ ਸਾਰੀ।
ਟੁੱਟ ਗਿਆ।
ਵੱਜੀਆਂ ਵੱਜੀਆਂ ਵੀ ਤੇਰੇ?
ਹੂੰ।
ਹੈ?
ਹੂੰ।
ਤੇ ਫਿਰ ਤੂੰ ਉੱਥੇ ਤੈਨੂੰ ਸਾਹ ਆ ਜਾਂਦਾ ਬੈੱਡ 'ਚ ਜੇ ਘ- ਘਰ ਦੇ ਕੋਈ ਅੰਦਰ ਬੈਠਾ ਰਹਿੰਦੇ ਅੱਧਾ ਘੰਟਾ, ਕੋਈ ਪੰਜ ਦਸ ਮਿੰਟ?
ਉਦੋਂ ਮਾੜਾ ਜਿਹਾ ਔਖਾ ਹੋ ਜਾਂਦਾ ਸੀ, ਉਦੋਂ ਮੈਂ ਮਾੜਾ ਜਿਹਾ ਖੜਕਾ ਦਿੰਦਾ ਸੀ ਬੈੱਡ, ਇਹ ਫਿਰ ਬਹਾਨਾ ਲਾ ਕੇ ਤੋੜ ਦਿੰਦੇ ਸੀ ਬਾਹਰ ਘਰਦਿਆਂ ਨੂੰ।
ਹੂੰ।
ਉਦੋਂ ਮੈਂ ਫਿਰ ਮੂੰਹ ਬਾਹਰ ਕੱਢ ਲੈਂਦਾ ਸੀ।
ਅੱਛਾ, ਤੂੰ ਤੂੰ ਪਹਿਲੀ ਵਾਰੀ ਆਇਆ ਇੱਥੇ ਜਿਹੜਾ ਇੰਨੇ ਪੰਜ ਦਿਨ ਇਕੱਠੇ ਰਹਿਣੇ ਕਿ ਪਹਿਲਾਂ ਵੀ ਆਉਂਦਾ ਰਿਹਾ?
ਨਹੀਂ, ਵਿਆਹ ਹੀ ਹੁਣੀ ਹੋਇਆ ਨਾ ਇਹਦਾ।
ਹੂੰ।
ਮਹੀਨਾ ਕੁ ਪਹਿਲੇ ਵਿਆਹ ਹੋਇਆ।
ਹੂੰ।
ਹੋਰ ਪਹਿਲੀ ਵਾਰੀ ਆਇਆ ਸੀ।
ਪਹਿਲੀ ਵਾਰ ਆਇਆ ਸੀ।
ਹਾਂਜੀ।
ਤੁਸੀਂ ਦੇਖੋ ਮਗਰ ਹੀ ਆ ਗਿਆ, ਹਜੇ ਇੱਕ ਮਹੀਨਾ ਵਿਆਹ ਦਾ ਟਾਈਮ ਇੱਕ ਮਹੀਨਾ ਹੋਇਆ ਸੀ, ਮਗਰ ਹੀ ਆ ਗਿਆ। ਇਹ ਆਸ਼ਕ ਦੀ ਦਾਤ ਦੇਣੀ ਬਣਦੀ ਏ ਪਤੰਦਰ ਦੇ। ਤੂੰ ਤਲਵਾਰਾਂ ਤੋਂ ਵੀ ਉੱਤੇ ਲੰਘਿਆ, ਧਾਰ ਤਾਂ ਤਿੱਖੀ ਧਾਰ ਉੱਤੇ ਲੰਘਿਆ ਤੂੰ।
ਪਿਆਰ ਤਾਂ ਫਿਰ ਪਿਆਰ ਹੀ ਹੈ।
ਇਹ ਕਿਹੜਾ ਪਿਆਰ ਆ ਯਾਰ?
ਬਸ ਫਿਰ ਆਹੀ ਹੈ।
ਤੇ ਤੂੰ ਐਂ ਦੇਖ ਲੈਂਦਾ ਕਿ ਤੂੰ ਇਹਨੂੰ ਕੁੜ ਕੇ ਸਮਝਾਇਆ ਨਹੀਂ ਵੀ ਮੇਰਾ ਵਿਆਹ ਹੋ ਗਿਆ, ਇਹ ਵੀ ਕਿਤੇ ਵਿਆਹ ਕਰਾ ਲਿਆ ਹੁਣ।
ਇਹ ਕਹਿੰਦਾ ਮੈਂ ਕਰਾਉਣਾ ਹੀ ਨਹੀਂ। ਮੈਂ ਇਹਨੂੰ ਕਿਹਾ ਸੀ ਵਿਆਹ ਕਰਵਾ ਲਾ, ਕਹਿੰਦਾ ਨਹੀਂ ਮੈਂ ਕਰਵਾਉਣਾ, ਤੈਨੂੰ ਛੱਡ ਨਹੀਂ ਸਕਦਾ ਗਾ।
ਹੂੰ ਤੇ ਫਿਰ ਫਿਰ ਤਾਂ ਇਹਨਾਂ ਨੂੰ ਪਤਾ ਲੱਗਿਆ ਵੀ ਹੁਣ ਇੱਥੇ ਸਹੁਰੇ ਪਰਿਵਾਰ 'ਚ ਵੀ ਇੱਜ਼ਤ ਮਿੱਟੀ, ਇਹ ਵੀ ਤੈਨੂੰ ਛੱਡਣਗੇ ਜਾਂ ਪੇਕੇ ਵੀ ਨਹੀਂ ਰੱਖਣਗੇ।
ਕਹਿੰਦਾ ਮੈਂ ਤੈਨੂੰ ਨਹੀਂ ਛੱਡ ਮੈਂ
ਫਿਰ ਮੈਂ ਲੈ ਜਾਊਂਗਾ ਨਾਲ
ਤੂੰ ਕਿੱਥੇ ਲੈ ਜਾਏਗਾ? ਪਹਿਲਾਂ ਤੂੰ ਆਪ ਤਾਂ ਜਾ, ਇਹਨੂੰ ਹਜੇ ਹੰਮਗਾ ਉੱਠੀ ਜਾਂਦਾ ਪੂਰੀਆਂ, ਅਖੇ ਮੈਂ ਲੈ ਜਾਊਂਗਾ। ਤੁਸੀਂ ਤੁਸੀਂ ਗੱਲ ਦੇਖੋ, ਕਿੱਥੇ ਲੈ ਜਾਏਗਾ ਤੂੰ ਇਹਨੂੰ?
ਆਪਣੇ ਨਾਲ, ਆਪਣੇ ਨਾਲ।
ਹੈਂ?
ਲੈ ਜਾਏਗਾ ਕਿੱਥੇ ਲੈ ਜਾਏਗਾ?
ਉਹ ਚੱਲ ਚੱਲ ਬ- ਮਾਰ ਬਈ।
ਐ ਐ ਕਿੱਥੇ ਲੈ ਜਾਏਗਾ?
ਨਹੀਂ ਨਹੀਂ, ਕੈਮਰੇ ਕੈਮਰੇ ਸਾਹਮਣੇ ਹੀ ਮਾਰਨਾ ਮਾਰਨਾ।
ਲੈ ਜਾਊਗਾ ਇਹ, ਕੋਈ ਨਹੀਂ।
ਇੱਕ ਮਿੰਟ ਇੱਕ ਮਿੰਟ। ਨਹੀਂ ਫੇਰ ਤੂੰ ਹੁਣ ਤੈਨੂੰ ਪਤਾ ਵੀ ਇੰਨੀ ਵਾਰ ਜਾਏਗਾ ਕਿਵੇਂ ਹੁਣ?
ਆਪੇ ਜਾ ਵੜੂ, ਇੱਕ ਵਾਰੀ ਛੱਡ ਦੇਣ ਜੀ।
ਨਹੀਂ ਫਿਰ ਤੇਰੀ ਗਲਤ ਗੱਲ ਨਹੀਂ ਹੈ।
ਗਲਤ ਤਾਂ ਕੀ ਹੈ ਜੀ, ਪਿਆਰ ਤਾਂ ਫਿਰ ਪਿਆਰ ਹੀ ਹੈ ਜੀ।
ਨਹੀਂ ਫਿਰ ਕੁੜ ਕੇ ਤੇਰੇ ਵਾਸਤੇ ਨਹੀਂ ਗਲਤ ਗੱਲ ਹੈ?
ਸਾਡਾ ਵਿਆਹ ਕਰ ਦਿੰਦੇ ਜੀ,
ਨਹੀਂ, ਪਿਆਰ ਤਾਂ ਪਿਆਰ ਹੀ ਹੈ।
ਹੈਂ?
ਵਿਆਹ ਕਰ ਦਿੰਦੇ ਸਾਡਾ।
ਕੀ ਕੰਮ ਕੀ ਕਰਦਾ ਤੂੰ?
ਕੁਛ ਨਹੀਂ, ਵਿਹਲੇ ਹੀ ਹੈ ਜੀ।
ਲੈ ਇਹ ਵੀ ਬਹੁਤ ਤਕੜਾ ਕੰਮ ਕਰਦਾ ਵਿਹਲਾ ਇਹ। ਇਹ ਇਹ ਵੀ ਕੰਮ ਹੈ, ਛੱਡੀ ਨਾ ਚੰਗਾ।
ਬਹੁਤ ਤਗੜਾ ਕੰਮ ਹੈ ਨਾ ਛੱਡੀ।
ਹੈਂ?
ਨਹੀਂ ਛੱਡਦੇ। ਨੌਕਰੀ ਮਿਲੀ ਨਹੀਂ ਜੀ, ਪੜ੍ਹਿਆ ਸੀ ਮੈਂ, ਅੱਠ ਪੜ੍ਹਿਆ ਜੀ।
ਕਿੰਨੀਆਂ ਕਲਾਸਾਂ ਪੜ੍ਹਿਆ? ਤੇ ਅੱਠ ਨੂੰ ਨੌਕਰੀ ਤੈਨੂੰ ਜੱਜ ਲਵਾ ਦਿੰਦੇ, ਅੱਠ ਪੜ੍ਹੇ ਨੂੰ ਕੀ ਨੌਕਰੀ ਮਿਲਦੀ ਆ? ਇੱਥੇ ਆ ਬੀਏ ਪੜ੍ਹੇ ਪੜ੍ਹੇ ਵਾਲੇ ਖੜੇ ਆ।
ਸਾਰੇ ਲੱਗ ਫਿਰ ਮੈਨੂੰ ਮਿਲੀ ਨਹੀਂ ਜੀ ਨੌਕਰੀ, ਤਾਂ ਹੀ ਵਿਹਲਾ, ਤਾਂ ਹੀ ਵਿਹਲਾ ਫਿਰ।
ਹੂੰ ਤੇ ਨੌਕਰੀ ਸ਼ੋਕਰੀ ਤੈਨੂੰ ਕੁਝ ਵੀ ਨਹੀਂ ਮਿਲਣਾ ਜਿਹੜੇ ਹਿਸਾਬ ਨਾਲ ਲੱਛਣ ਆ ਤੇਰੇ।
ਤਾਂ ਹੀ ਤਾਂ ਤਾਂ ਹੀ ਤਾਂ ਮੈਂ ਆਇਆ ਸੀਗਾ ਜੀ।
ਦੱਸੋ।
ਮੈਂ ਕਿਹਾ ਵਿਆਹ ਤਾਂ ਕਰਾ ਲਈਏ, ਮੈਂ ਕਿਹਾ ਚੱਲ ਜੇ ਪਤਾ ਲੱਗ ਗਿਆ ਤਾਂ ਮੈਂ ਨਾਲ ਲਿਆਊਂ।
ਹੂੰ ਹੂੰ ਦੇਖੋ ਜਿੱਦ ਨਹੀਂ ਛੱਡੀ ਜਾਂਦਾ, ਪਿਆਰ ਅੰਨਾ ਹੁੰਦਾ, ਇਹ ਅੰਨਿਆਂ ਤੋਂ ਵੀ ਉਤਲਾ ਲੈਵਲ ਹੋਇਆ ਪਿਆ ਇਸ ਬੰਦੇ ਦਾ, ਤੁਸੀਂ ਸੋਚ ਸਕਦੇ ਹੋ। ਤੈਨੂੰ ਨੀ ਲੱਗਿਆ ਕੁੜੀਏ ਵੀ ਇਹ ਗਲਤ ਗੱਲ ਆ ਹਨਾ? ਹੁਣ ਇਹਦੇ ਤਾਂ ਚੱਲ ਜਿਹੜੀ ਕੁੱਟ ਪੈਣੀ ਪੈਣੀ, ਤੇਰੇ ਵੀ ਪਊਗੇ ਇੰਨੇ ਪਾਸੇ।
ਨਹੀਂ, ਕੋਈ ਗਲਤ ਗੱਲ ਨਹੀਂ ਗੀ, ਪਿਆਰ ਮਗਰ ਗਲਤ ਥੋੜ੍ਹੀ ਹੁੰਦਾ।
ਤੇ ਫਿਰ ਤੁਸੀਂ ਉਦੋਂ ਘਰਦਿਆਂ ਨੂੰ ਕਹਿਣਾ ਸੀ ਨਾ, ਵੇਖੋ ਇੱਥੇ ਆਏ ਖਰਚਾ ਕੀਤਾ, ਤੇਰੇ ਪਰਿਵਾਰ ਨੇ ਖਰਚਾ ਕੀਤਾ ਹਨਾ ਵਿਆਹ ਤੇ, ਇੱਥੇ ਤੇਰੇ ਸਹੁਰਿਆਂ ਨੇ ਖਰਚਾ ਕੀਤਾ, ਉਹਨਾਂ ਦੀ ਕੋਈ ਗਲਤੀ ਸੀ?
ਘਰਦਿਆਂ ਨੂੰ ਮੈਂ ਕਿਹਾ ਸੀ, ਘਰਦੇ ਮੰਨੇ ਹੀ ਨਹੀਂ ਗੇ।
ਹੂੰ
ਮੈਨੂੰ ਪਤਾ ਸੀ ਇਹਨੇ ਮਗਰ ਤਾਂ ਆ ਹੀ ਜਾਣਾ।
ਤੇ ਹੁਣ ਤੁਹਾਨੂੰ ਪਤਾ ਲੱਗਦਾ ਵੀ ਤੁਹਾਡੀ ਵੀਡੀਓ ਵਾਇਰਲ ਹੋ, ਅਖਬਾਰਾਂ ਤੇ ਫੋਟੋ ਲੱਗਣੀ, ਇਹ ਤਾਂ ਪੁਲਿਸ ਨੂੰ ਵੀ ਫੜਾਵਾਂਗੇ।
ਤੇ ਫੜਾ ਦੇਣ, ਅਸੀਂ ਵਿਆਹ ਕਰਵਾਉਣਾ।
ਵਿਆਹ ਹੋ ਜੂ ਇਹਦੇ ਨਾਲ ਜੀ ਸਾਡਾ, ਇਹਦੇ ਨਾਲ ਜੀ।
ਇਹਦੇ ਨਾਲ ਪੁਲਿਸ ਵਾਲੇ ਵਿਆਹ ਨਹੀਂ ਕਰਾਉਂਦੇ, ਪਟਾ ਲਾ ਫੇਰਦੇ ਆ ਉਹ ਉੱਥੇ ਲਿਜਾ ਕੇ।
ਜਦੋਂ ਹੁਣ ਇੱਥੋਂ ਦਾ ਫਿਰ ਛ- ਇਹ ਤਾਂ ਇਹ ਤਾਂ ਛੱਡ ਹੀ ਦੇਣਗੇ ਜੀ,
ਕਰਾਈ ਖੜੇ ਤੇਰਾ ਵਿਆਹ, ਹਾਂ, ਡਾਂਗਾਂ ਹੀ ਪੈਣੀਆਂ ਹੁਣ ਤੇਰੇ।
ਹੂੰ
ਇਹ ਤਾਂ ਛੱਡਣਗੇ ਹੁਣ ਜਿੱਥੇ ਵਿਆਹੀ ਹੈ ਫਿਰ ਮੈਂ ਹੀ ਰੱਖ ਲਊ।
ਇਹ ਤਾਂ ਪੂਰੀ ਆਸ ਉਮੀਦ ਨਾਲ ਆਇਆ, ਕੀ ਕਹੋਗੇ? ਤਾਂ ਪੂਰੀ ਆਸ ਉਮੀਦ ਨਾਲ ਆਇਆ ਬੈਠਾ।
ਇਹ ਇਹ ਜੀ ਘਰਦਿਆਂ ਨੂੰ, ਆਪਦੇ ਮਾਂ ਪਿਓ ਨੂੰ ਬਲੈਕਮੇਲ ਕਰਦੇ ਅੱਜ ਕੱਲ੍ਹ ਦੇ ਬੱਚੇ।
ਹੂੰ ਹੂੰ
ਗਲ 'ਚ ਗੂਠਾ ਦਿੰਦੇ ਉਹਨਾਂ ਦੇ, ਮਹਿੰਗੇ ਮਹਿੰਗੇ ਫੋਨ ਲੈਂਦੇ ਆ, ਗਲ 'ਚ ਗੂਠਾ ਦੇ ਕੇ ਅਗਲੇ ਵੀ ਮਜਬੂਰ ਹੋ ਜਾਂਦੇ ਆ। ਹੁਣ ਘਰਦਿਆਂ ਨੂੰ ਇਹਨਾਂ ਨੂੰ ਕਿਤੇ ਪਤਾ ਥੋੜ੍ਹੀ ਹੋਣਾ ਵੀ ਸਾਡਾ ਮੁੰਡਾ ਕਿੱਥੇ ਗਿਆ ਕਿੱਥੇ ਨਹੀਂ, ਕੀ ਪਤਾ ਕਿਹੜੇ ਬਹਾਨੇ ਮਾਰੇ ਹੋਣਗੇ ਇਹਨੇ।
ਹੂੰ ਹੂੰ ਹੂੰ
ਅਸੀਂ ਦੋਨੇ ਗੁਨਾਹਗਾਰ ਹੈ, ਕੁੜੀ ਵੀ ਉਨੀ ਹੀ ਗੁਨਾਹਗਾਰ ਹੈ।
ਹੂੰ ਕੀ ਘਰੇ ਘਰੇ ਬਿਲਕੁਲ ਘਰੇ ਹੀ ਕਹਿ ਕੇ ਆ।
ਘੁੰਮਣ ਗਿਆ।
ਹੈਂ?
ਘੁੰਮਣ ਗਿਆ ਮੈਂ ਜੀ।
ਘੁੰਮਣ ਗਿਆ ਕਹਿ ਕੇ ਆਇਆ ਤੂੰ, ਆਖਿਆ ਪਹਾੜਾਂ ਤੇ ਚੱਲਿਆ।
ਹਾਂਜੀ।
ਹੈਂ?
ਹਾਂਜੀ।
ਫਿਰ ਪੈਸੇ ਕਿੱਥੋਂ ਲਿਆ ਇੰਨੀ ਵਾਰ ਜਿਹੜਾ ਤੂੰ ਆਇਆ ਜਲੰਧਰ ਤੱਕ ਕਿੱਥੇ ਆ?
ਪੈਸੇ ਤਾਂ ਕੁੰਡੀ ਕੰਡੀ ਲਾ ਲੈਂਦਾ ਸੀ।
ਕਾਹਦੀ ਕੁੰਡੀ ਲਾਉਂਦਾ ਸੀ? ਕੀ ਕਿੱਥੋਂ ਘਰੋਂ ਕੱਢਦਾ ਸੀ?
ਐਂ ਜੋ ਕੰਮ ਕੁੰਮ ਭੇਜਦੇ ਘਰ ਦੇ ਕੋਈ ਸਮਾਨ ਸਮੂਨ ਲੈਣ, ਉਹਦੇ ਚੋਂ ਐਂ ਜੋੜੀ ਜਾਂਦਾ ਸੀਗੇ।
ਪੂਰਾ ਹੰਡਿਆ ਵਾ ਚੋਰ ਤੇ ਆਸ਼ਕ ਇਕੱਠਾ ਇਹ ਬੰਦਾ। ਕੁੰਡੀ ਵੀ ਲਾਉਂਦਾ ਰਿਹਾ ਘਰੇ, ਜਿਹੜੇ ਸਮਾਨ ਘਰ ਦੇ ਪੈਸੇ ਟਕੇ ਤੇ ਕੋਈ ਭੇਜਦੇ ਸੀ ਵੀ ਆਹ ਸਮਾਨ ਲਿਆ, ਉਹਦੇ ਚ ਕੁੰਡੀ ਵੀ ਲਾਉਂਦਾ ਸੀ। ਤੁਸੀਂ ਵੇਖੋ ਕੁੰਡੀ ਲਾਉਣੇ ਬੰਦਾ ਗਿੱਝਿਆ ਵਾ ਸੀਗਾ, ਠੀਕ ਆ, ਪੂਰੀਆਂ ਕੁੰਡੀਆਂ ਇਹ ਲਾਉਂਦਾ ਰਿਹਾ, ਇਹਦੇ 'ਚ ਕੋਈ ਚੱਕਰ ਨਹੀਂ। ਨਹੀਂ ਹੁਣ ਤੈਨੂੰ ਨਹੀਂ ਲੱਗਿਆ ਵੀ ਇਹ ਪੂਰੀ ਤੇਰੀ ਬੇਇੱਜ਼ਤੀ ਆ, ਹੁਣ ਤੇਰੇ ਘਰੇ ਵੀਡੀਓ ਜੋ ਘਰ ਦੇ ਕੀ ਕਹਿਣਗੇ?
ਘਰ ਦੇ ਕਹਿਣਗੇ ਲਿਆ ਕੁੜੀ ਨੂੰ ਜੀ।
ਉਹ ਵੀ ਇਹੋ ਜਿਹੇ ਆ।
ਚਲੋ ਮੈਨੂੰ ਫਿਰ ਘਰੇ ਤਾਂ ਵੜਨਗੇ ਜੀ, ਹੁਣ ਕੁੜੀ ਦਾ ਵਿਚਾਰੇ ਨਾਲ ਵਿਆਹ ਤਾਂ ਹੋ ਜਾਊਗਾ।
ਇਹ ਤਾਂ ਐਂ ਲੱਗਦਾ ਵੀ
ਘਰੇ ਜਾਵੇਂਗਾ ਫੇਰ ਹੀ ਤੈਨੂੰ ਕਹਿਣਗੇ ਨਾ। ਜੇ ਪਾਇਆ ਨਾ ਬਰਫ ਵਾਲੀ ਸਿੱਲੀ ਤੇ ਪੁਲਿਸ ਵਾਲਿਆਂ ਨੇ ਤੇਰਾ ਸ਼ਿਮਲਾ ਇੱਥੇ ਹੀ ਬਣਾ ਦੇਣਾ ਉਹਨਾਂ ਨੇ।
ਉਹ ਛੱਡ ਦੇਣਗੇ।
ਹੂੰ
ਹਾਂ, ਛੱਡ ਕਿਵੇਂ ਦੇਣਗੇ? ਅਸੀਂ ਛੱਡਣ ਦੇਵਾਂਗੇ ਫੇਰ ਹੀ ਛੱਡਣਗੇ।
ਮੈਂ ਕਿਹੜਾ ਕੋਈ ਗੁਨਾਹ ਕੀਤਾ ਜੀ, ਪਿਆਰ ਹੀ ਕੀਤਾ।
ਇਹ ਗੁਨਾਹ ਨਹੀਂ ਗਾ ਤਾਂ ਹੋਰ ਕੀ ਹੈ? ਕਿਸੇ ਦੇ ਘਰੇ ਜਾਣਾ ਇਹ ਗੁਨਾਹ ਹੀ ਹੁੰਦਾ ਹੈਗਾ।
ਦੱਸੋ।
ਪਿਆਰ ਹੈ ਜੀ, ਪਿਆਰ ਹੈ ਜੀ ਮੇਰਾ।
ਨਹੀਂ ਉਹ ਤਾਂ ਤੂੰ ਕੋਈ ਪੜ੍ਹ ਲਿਖ ਕੇ ਕਿਸੇ ਕੰਮ ਤੇ ਲੱਗਦਾ, ਕੋਈ ਇੱਜ਼ਤ ਦੇ ਨਾਲ ਇਹਨੂੰ ਲਿਜਾਂਦਾ, ਚੱਲ ਉਹ ਗੱਲ ਮੰਨਦੇ।
ਪਿਆਰ ਤਾਂ ਤੈਨੂੰ ਪਤਾ ਲੱਗੂਗਾ ਨਾ ਹੁਣ।
ਇਹ ਨਹੀਂ ਵੀ ਲਵ ਮੈਰਿਜ ਦੇ ਆਪਾਂ ਖਿਲਾਫ ਆ ਜਾਂ ਮਾਂ ਪਿਓ ਮੰਨਦਾ ਨਹੀਂ। ਤੂੰ ਕੋਈ ਕੰਮਕਾਰ ਕਰਦਾ ਹੁੰਦਾ ਫਿਰ ਇਹਨਾਂ ਦੇ ਘਰੇ ਜਾਂਦਾ, ਕੋਈ ਗੱਲਬਾਤ ਕਰਦਾ, ਪਰਿਵਾਰ ਨੂੰ ਭੇਜਦਾ, ਫੇਰ ਤਾਂ ਮੰਨੀ ਗੱਲ। ਹੁਣ ਤੂੰ ਇਹ ਦੇਖ ਵੀ ਉਹ ਵਿਆਹੀ ਵੀ ਉਹਦੀ ਵੀ ਇੱਜ਼ਤ ਆ, ਗਾਂ ਸਹੁਰੇ ਪਰਿਵਾਰ ਦੀ ਇੱਜ਼ਤ ਆ, ਠੀਕ ਆ, ਇੰਨਾ ਇਕੱਠ ਖੜਾ ਇਹਨਾਂ ਲੋਕਾਂ 'ਚ ਇਹਦੀ ਵੀ ਕੀ ਇੱਜ਼ਤ ਰਹੀ ਹੁਣ।
ਤੇ ਉਹ ਮੰਨ ਜਾਂਦੇ ਜੀ, ਅਸੀਂ ਜਦੋਂ ਕਿਹਾ ਸੀ ਵਿਆਹ ਕਰਾਉਣ ਨੂੰ।
ਤੇ ਜਦੋਂ ਤੂੰ ਕੰਮ ਹੀ ਨਹੀਂ ਕਰਦਾ ਸੀ ਕੋਈ, ਹੁਣ ਅਗਲੇ ਨੇ ਐਂ ਤਾਂ ਵੇਖਣਾ ਵੀ ਆਪਦੀ ਧੀ ਤੋਰਨੀ ਹੈ ਕਿਤੇ ਸੌਖੀ ਵਸੇ, ਕੋਈ ਰੋਟੀ ਤਾਂ ਖਵਾਉਣ ਜੋਗਾ ਹੋਊ।
ਕੰਮ ਖੇਤੀਬਾੜੀ ਤਾਂ ਕਰਦੇ ਹੀ ਸੀਗੇ ਜੀ।
ਕੀ ਖੇਤੀਬਾੜੀ ਕਰਦਾ ਮੈਂ? ਤੂੰ ਐਂ ਜਿਵੇਂ ਐਂ ਬੋਲਦਾ, ਕੋਈ ਨਸ਼ਾ ਵੀ ਕਰਦਾ?
ਨਸ਼ਾ ਪੱਤਾ ਦਾ ਜੀ ਉਹ ਅੱਜ ਕਰਵਾ ਕਰਕੇ ਆਇਆ ਸੀਗਾ ਜੀ, ਫੇਰ ਹੀ ਪੰਜ ਦਿਨ ਰਿਹਾ ਜਾਂਦਾ, ਇਹ ਤਾਂ ਊਂ ਕਿੱਥੇ ਆਇਆ ਜਾਂਦਾ ਜੀ।
ਹੂੰ ਹੂੰ ਇਹ ਵੇਖ ਲੈ, ਇਹ ਗੋਲੀਆਂ ਗੋਲੀਆਂ ਖਾਂਦਾ ਲੱਗਦਾ।
ਸਾਰਾ ਕੁਛ ਕਰਦੇ ਹੀ, ਸਾਰਾ ਕੁਛ ਕਰਦੇ ਅੱਜ ਕੱਲ੍ਹ ਇਹ।
ਹੂੰ
ਨਸ਼ੇ ਤੋਂ ਬਿਨਾਂ ਤਾਂ ਅਹ, ਕਦਮ ਨਹੀਂ ਪੱਟਿਆ ਜਾਂਦਾ ਇਹਨਾਂ ਤੋਂ।
ਹੂੰ
ਉਸੇ ਦੇ ਹੌਸਲੇ ਨਾਲ ਤਾਂ ਵੜਦੇ ਆ ਇਹ ਕਿਸੇ ਦੇ ਵੀ ਘਰੇ ਚੋਰੀ ਕਰਨ ਜਾਏ ਜਾਂ ਕੰਮ ਕਰਨ ਵੜਦੇ ਆ ਨਸ਼ੇ ਕਰਕੇ।
ਹੂੰ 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 ਵੇਖ ਲਓ, ਇੱਕ ਇਹ ਨਸ਼ਾ ਵੀ ਕਰਦਾ, ਇਹਦੇ 'ਚ ਕੋਈ ਦੋ ਰਾਏ ਨਹੀਂ। ਇਹ ਇੱਥੇ ਚੱਲ ਕੇ ਆਇਆ ਤੇ ਘਰ ਵਾਲਾ ਕਿੱਥੇ ਗਿਆ ਬਸ?
ਬਾਹਰ ਗਏ ਵੀ ਆ।
ਬਾਹਰਲੀ ਕੰਟਰੀ 'ਚ ਗਿਆ ਕਿਤੇ?
ਹੂੰ, ਬਾਹਰਲੀ ਕੰਟਰੀ ਗਏ।
ਹੂੰ ਤੇ ਫਿਰ ਤੈਨੂੰ ਨਹੀਂ ਲੱਗਿਆ ਵੀ ਤੂੰ ਪਹਿਲਾਂ ਹੀ ਦੱਸ ਦੇਣਾ ਚਾਹੀਦਾ, ਤੇਰੇ ਮਾਂ ਪਿਓ ਨੇ ਇੰਨੇ ਸ਼ੌਂਕ ਨਾਲ ਰਿਸ਼ਤਾ ਭਾਲਿਆ ਹੋਊ ਤੇਰਾ ਵੀ ਮੁੰਡਾ ਬਾਹਰ ਗਿਆ, ਉਹਨਾਂ ਨੂੰ ਇਹ ਗੱਲ ਦੱਸਣੀ ਬਣਦੀ ਸੀ ਤੇਰੀ।
ਦੱਸਿਆ ਸੀਗਾ ਮੈਂ ਘਰਦਿਆਂ ਨੂੰ,
ਉਹ ਮੰਨੇ ਨਹੀਂ ਜੀ।
ਹੂੰ ਤੇ ਫਿਰ ਜਦੋਂ ਮੰਨੇ ਨਹੀਂ ਸੀ ਫਿਰ ਧੱਕੇ ਨਾਲ ਵਿਆਹ ਕੀਤਾ?
ਉਹ ਮੰਨੇ ਨਹੀਂ ਗੇ। ਹੂੰ, ਜ਼ਬਰਦਸਤੀ ਕੀਤਾ।
ਇਹੀ ਗੱਲ ਹੋਈ ਹੈ? ਕੋਈ ਲੱਗਿਆ ਤੁਹਾਨੂੰ ਪਤਾ ਜ਼ਬਰਦਸਤੀ ਵਿਆਹ ਹੋਇਆ?
ਨਹੀਂ, ਇਸ ਬਾਰੇ ਆਪਾਂ ਨਹੀਂ ਕੁਛ ਜਾਣਦੇ ਕਿ ਜ਼ਬਰਦਸਤੀ ਵਿਆਹ ਹੋਇਆ ਜਾਂ ਨਹੀਂ ਵਿਆਹ ਹੋਇਆ। ਆਪਾਂ ਤਾਂ ਚਲੋ ਪਿੰਡ ਚੋਂ ਆ, ਗੁਆਂਢੀ ਹੈ।
ਹੂੰ
ਇਹ ਸਾਨੂੰ ਸ਼ਿਕਾਇਤਾਂ ਮਿਲੀਆਂ ਸੀ ਵੀ ਇਸ ਤਰ੍ਹਾਂ ਕਰਕੇ ਮੁੰਡਾ ਆਉਂਦਾ, ਪਿੰਡ 'ਚ ਵੀ ਫਿਰਦਾ ਰਹਿੰਦਾ ਸੀ ਇਹ ਦੇਣੇ ਦੁਣੇ।
ਹੂੰ ਹੂੰ
ਓਪਰਾ ਬੰਦਾ ਕ- ਦੇਖ ਕੇ ਸਾਰਿਆਂ ਨੇ ਅਸੀਂ ਰਾਏ ਮਸ਼ਵਰਾ ਕਰਕੇ ਇਹਨੂੰ ਫੜਿਆ ਫਿਰ, ਤੇ ਆਹ ਤੁਹਾਡੇ ਸਾਹਮਣੇ ਆ ਹੁਣ।
ਹਾਂ ਹੂੰ ਹੁਣ ਕੀ ਕਹਿਣਾ ਫਿਰ?
ਕੁਛ ਨਹੀਂ ਜੀ ਕਹਿਣਾ, ਮੈਂ ਤਾਂ ਕਹਿਣਾ ਜੀ ਸਾਨੂੰ ਛੱਡਿਆ ਜਾਵੇ, ਸਾਡਾ ਵਿਆਹ ਕੀਤਾ ਜਾਵੇ।
ਵਿਆਹ ਕਰਨਗੇ ਕਾਹਦੇ ਨਾਲ? ਉਹਦਾ ਤਾਂ ਉਧਰ ਤਾਂ ਹਜੇ ਕੋਈ ਗੱਲਬਾਤ, ਉਹਨੂੰ ਮਹੀਨਾ ਹੋਇਆ ਹੀ ਨਹੀਂ ਇੱਥੇ ਸਹੁਰੇ ਘਰ।
ਉਹ ਹੁਣ ਹੁਣ ਤਾਂ ਛੱਡ ਹੀ ਦੇਣਗੇ ਜੀ ਫਿਰ, ਜਦੋਂ ਮੈਂ ਆ ਹੀ ਗਿਆ।
ਸੱਸ ਸਹੁਰਾ ਕਿੱਥੇ ਕੰਮ ਕਰਦੇ ਹੈਗੇ? ਸੱਸ ਸਹੁਰਾ ਤੇ
ਹੈਗੇ, ਉਹ ਬਾਹਰ ਚਲੇ ਜਾਂਦੇ ਆ ਕੰਮ ਕਰਨ।
ਹੂੰ ਤੇ ਫਿਰ ਤੈਨੂੰ ਨਹੀਂ ਲੱਗਿਆ ਵੀ ਐਡਾ ਵੱਡਾ ਰਿਸਕ ਲਿਆ, ਇਹ ਆਇਆ ਇੱਕ ਦਿਨ ਰਹਿੰਦਾ ਦੋ ਦਿਨ, ਇਹਨੂੰ ਮੋੜਨਾ ਸੀ ਤੇ ਇੱਥੇ ਪੰਜ ਦਿਨ ਹੋ ਗਏ ਇਹਨੂੰ ਬੈਠੇ ਨੂੰ।
ਨਹੀਂ, ਮੈਨੂੰ ਨਹੀਂ ਲੱਗਿਆ।
ਤੇ ਇਹਨੂੰ ਕਿਹਾ ਸੀ ਮਾੜਾ ਮੋਟਾ ਵੀ ਤੂੰ ਚਲਾ ਜਾ, ਨਹੀਂ ਮੰਨਿਆ?
ਮੈਨੂੰ ਕਿਹਾ ਸੀਗਾ ਚਲਾ ਜਾਏ, ਮੰਨਿਆ ਨਹੀਂ ਗਿਆ। ਕਹਿੰਦਾ ਨਾਲ ਹੀ ਲੈ ਕੇ ਜਾਊਂਗਾ।
ਹੂੰ
ਕਹਿੰਦਾ ਤੈਨੂੰ ਲੈ ਕੇ ਜਾਊਂਗਾ ਨਾਲ।
ਹੂੰ
ਮੇਰਾ ਜੀ ਨਹੀਂ ਕੀਤਾ ਜਾਣ ਨੂੰ।
ਤੇ ਫਿਰ ਤੈਨੂੰ ਐ ਤਾਂ ਮਾੜਾ ਮੋਟਾ ਪਤਾ ਹੋਊ ਵੀ ਯਾਰ ਜੇ ਫੜੇ ਗਏ ਤਾਂ ਬਹੁਤ ਔਖਾ ਹੋ ਜਾਊਗਾ।
ਮੈਨੂੰ ਐਸੇ ਫੜੇ ਜਾਂਦੇ ਨਹੀਂ ਜੀ। ਮੈਂ ਕਿਹਾ ਜਾ ਵੜੂੰਗਾ ਬਸ ਦੋ ਚਾਰ ਦਿਨ ਹੋਰ ਰਹਿ ਕੇ ਫਿਰ ਮੈਂ ਜਾ ਵੜੂੰਗਾ। ਮੈਨੂੰ ਐ ਨਹੀਂ ਪਤਾ ਸੀ ਵੀ ਇਹ ਗਵਾਂਢੀ ਜਿਹੜੇ ਆ ਜਾਣਗੇ, ਇਹਨਾਂ ਦੇ ਘਰ ਦੇ ਤਾਂ ਹੁੰਦੇ ਨਹੀਂ ਸੀਗੇ ਜੀ।
ਹੂੰ
ਇਹਨਾਂ ਦਾ ਮੈਨੂੰ ਕੀ ਪਤਾ ਸੀਗਾ ਐ ਇਕੱਠੇ ਹੋ ਜਾਣਗੇ।
ਹੂੰ
ਤਾਂ ਕਰਕੇ ਫਿਰ ਇਹ ਮੁਸੀਬਤ ਪੈ ਗਈ।
ਮੁਸੀਬਤ ਪੈ ਗਈ। ਕਹਿੰਦਾ ਮੈਨੂੰ ਇਸ ਗੱਲ ਦਾ ਰੱਤੀ ਭਰ ਵੀ ਇਹ ਪਤਾ ਨਹੀਂ ਸੀ ਵੀ ਮੈਂ ਫੜਿਆ ਜਾਊਂਗਾ। ਪੰਜ ਦਿਨਾਂ ਤੋਂ ਕਿਹਾ ਵੀ ਗਿਆ ਇਹਨੂੰ ਵੀ ਵਾਪਸ ਮੁੜ ਜਾ, ਤੂੰ ਇੱਥੇ ਗਲਤ ਜਗ੍ਹਾ ਆ ਗਿਆ, ਵੀ ਮੇਰਾ ਹੁਣ ਘਰ ਆਹ ਵਸਿਆ ਹੋਇਆ, ਇਹ ਚੀਜ਼ ਨਹੀਂ ਚੱਲਦੀ। ਪਰ ਨਹੀਂ, ਇਹ ਵਾਪਸ ਨਹੀਂ ਮੁੜਿਆ, ਇੱਥੇ ਕਿਤੇ ਲੁਕਦਾ ਲੁਕਦਾ ਰਿਹਾ, ਕਦੇ ਬੈੱਡ 'ਚ ਲੁਕ ਗਿਆ, ਕਿਤੇ ਕਿਤੇ ਲੁਕ ਗਿਆ। ਇਹੀ ਸਿਸਟਮ ਇਹਦਾ ਇੱਥੇ ਚੱਲਦਾ ਰਿਹਾ ਤੇ ਅੱਜ ਇਹ ਫੜਿਆ ਗਿਆ। ਪੂਰਾ ਪਿੰਡ ਇੱਥੇ ਵੇਖੋ ਖੜਾ ਹਨਾ। ਇਹ ਸਿਸਟਮ ਆ। ਕੀ ਲੱਗਦਾ ਜਿਹੜੇ ਇਹੋ ਜਿਹੇ ਮਾਮਲੇ ਆਉਂਦੇ ਆ, ਜਵਾਕ ਇਹੋ ਜਿਹੀਆਂ ਗਲਤੀਆਂ ਕਰਦੇ ਆ, ਕੀ ਕਹੋਗੇ ਜੇ?
ਕਹਿਣਾ ਕੀ ਯਾਰ, ਜਵਾਨਾ ਹੀ ਉਹ ਆ ਗਿਆ, ਕੋਈ ਕਿਸੇ ਦੇ ਵੱਸ ਦੀ ਗੱਲ ਨਹੀਂ।
ਹੂੰ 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 ਜਵਾਕਾਂ ਨੂੰ
ਟਾਈਮ ਹੀ ਇਹੋ ਜਿਹਾ ਆ ਗਿਆ। ਕੀ ਕਹੀਏ ਹੁਣ? ਕਹਿਣ ਵਾਲੀ ਗੱਲ ਹੀ ਨਹੀਂ। ਜਵਾਕਾਂ ਨੂੰ ਕੀ ਕਹੀਏ, ਜਵਾਕਾਂ ਵਾਲੀ ਕਹਿਣ ਵਾਲੀ ਗੱਲ ਹੀ ਨਹੀਂ।
ਹੂੰ
ਯਾਰੀ ਕਿਤੇ ਹੋਰ, ਵਿਆਹ ਕਿਤੇ ਹੋਰ।
ਹੂੰ ਬਿਲਕੁਲ, ਇਹ ਬਹੁਤ ਚੱਲ ਰਿਹਾ ਇਹ ਕੰਮ, ਰਿਸ਼ਤੇ ਨਾਤਿਆਂ 'ਚ ਬਹੁਤ ਚੀਜ਼ਾਂ ਹੋ ਰਹੀਆਂ ਹਨਾ।
ਹਾਂ, ਚੱਲ ਰਿਹਾ। ਹਾਂ, ਬਹੁਤ ਨੱਬੇ ਪਰਸੈਂਟ ਹੀ ਹੋ ਗਿਆ ਜੀ ਹੁਣ ਤਾਂ, ਨੱਬੇ ਪਰਸੈਂਟ ਹੀ ਇਹ ਕੰਮ ਹੋ ਗਿਆ।
ਹੂੰ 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 ਹਾਂ, ਚੱਲਦੀ ਨਹੀਂ, ਇਹ ਵੀ ਵੱਡੀ ਗੱਲ ਆ।
ਫਿਰ ਲਵ ਮੈਰਿਜ ਚੱਲਦੀ ਨਹੀਂ। ਨੱਬੇ ਪਰਸੈਂਟ ਹੀ ਨਹੀਂ ਚੱਲਦੀ, ਦਸ ਪਰਸੈਂਟ ਹੀ ਚੱਲਦੀ ਹੈ।
ਹੂੰ ਹੂੰ ਵਿਆਹ ਤੋਂ ਬਾਅਦ ਵੀ ਟੁੱਟ ਜਾਂਦੀਆਂ ਫਿਰ।
ਬਾਅਦ ਤੋਂ ਬਾਅਦ 'ਚ ਵੀ ਟੁੱਟ ਜਾਂਦੀਆਂ।
ਇਹ ਗੱਲ ਵੀ ਸਹੀ ਹੈ ਇਹਨਾਂ ਦੀ ਕਿ ਅਸਲ ਦੇ ਵਿੱਚ ਲਵ ਮੈਰਿਜਾਂ ਚੱਲਦੀਆਂ ਨਹੀਂ, ਲਵ ਮੈਰਿਜਾਂ ਚੱਲਦੀਆਂ ਥੋੜਾ ਟਾਈਮ ਆ, ਠੀਕ ਆ, ਉਸ ਤੋਂ ਬਾਅਦ ਟੁੱਟ ਵੀ ਜਾਂਦੀਆਂ। ਤੇ ਬਾਕੀ ਰਿਸ਼ਤੇ ਅੱਜ ਕੱਲ੍ਹ ਵਾਈਫਾਈ ਦੇ ਕਨੈਕਸ਼ਨ ਤਾਰਾਂ, ਜੇ ਅੱਜ ਇਹਦੇ ਨਾਲ ਜੁੜਿਆ ਵਾ ਤੇ ਜੇ ਕਿਤੇ ਹੋਰ ਗੱਲਬਾਤ ਬਣ ਗਈ ਤੇ ਇਹ ਉੱਥੇ ਜੁੜ ਜਾਣਾ। ਇਹ ਕਨੈਕਸ਼ਨ ਇਦਾਂ ਦਾ ਹੋ ਗਿਆ ਰਿਸ਼ਤਿਆਂ ਦਾ। ਲਵ ਮੈਰਿਜ ਬਹੁਤ ਟਾਈਮ ਨਹੀਂ ਨਿਭਦੀ, ਕਿਉਂਕਿ ਇਹ ਇਹ ਹੁੰਦਾ ਵੀ ਮਰਜ਼ੀ ਨਾਲ ਕੰਮ ਕੀਤੇ ਹੁੰਦੇ ਆ, ਜਿਹਦੇ ਵਿੱਚ ਨਾ ਮਾਂ ਪਿਓ ਦੀ ਮੰਨੀ ਹੁੰਦੀ ਆ ਤੇ ਨਾ ਇਹ ਪਤਾ ਹੁੰਦਾ ਵੀ ਕਮਾਉਣਾ ਤੇ ਖਾਣਾ ਕੀ ਆ।
ਹੂੰ ਖਾਣਾ ਕੀ ਹੈ, ਕਮਾਉਣ ਖਾਣ ਨੂੰ ਇਹਨਾਂ ਕੋਲ ਲਵ ਮੈਰਿਜ ਵਾਲਿਆਂ ਕੋਲ ਕੀ ਹੁੰਦਾ?
ਹੂੰ
ਇਹਨਾਂ ਦੀ ਤਾਂ ਲਵ ਮੈਰਿਜ ਹੀ ਹੁੰਦੀ ਹੈ।
ਬਸ ਖਾਲੀ ਇਹੀ।
ਘਰੋਂ ਵੀ ਕੱਢੇ ਹੁੰਦੇ ਇਹ ਮੁੜ ਕੇ, ਘਰੇ ਨਹੀਂ ਵੜਨ ਦਿੰਦੇ।
ਹੂੰ
ਪਹਿਲੀ ਗੱਲ ਤਾਂ ਮਾਂ ਪਿਓ ਵੀ ਸਾਤ ਸਾਦੀ ਜ- ਮਤਲਬ ਵੀ ਰਜਾਮੰਦੀ ਤੋਂ ਕੀ ਮਤਲਬ ਬਹੁਤੇ ਵੇਖੇ ਆ, ਕਹਿੰਦੇ ਘਰੋਂ ਬਾਹਰ ਹੋ ਜਾਓ।
ਬਿਲਕੁਲ, ਰਜਾਮੰਦੀ ਤੋਂ ਬਿਨਾਂ ਬਹੁਤ ਵੇਖੇ ਆ। ਸਹੀ ਗੱਲ ਹੈ ਇਹ ਇਹਨਾਂ ਦੀ ਬਜ਼ੁਰਗਾਂ ਦੀ ਵੀ ਇਹ ਰਿਸ਼ਤੇ ਜਿਹੜੇ ਨਿਭਦੇ ਨਹੀਂ, ਥੋੜੇ ਟਾਈਮ ਦੀ ਗੱਲਬਾਤ ਹੁੰਦੀ ਹੈ। ਬਾਕੀ ਫਿਰ ਜਦੋਂ ਨਾ ਤਾਂ ਇਹ ਪਤਾ ਹੁੰਦਾ ਵੀ ਜ਼ਿੰਦਗੀ 'ਚ ਅੱਗੇ ਕੰਮ ਕੀ ਕਰਨਾ, ਰੋਟੀ ਕਮਾਉਣੀ ਕਿੱਥੋਂ ਆ, ਬਸ ਇੱਕ ਚਾਅ ਹੁੰਦਾ ਵੀ ਜੇ ਵਿਆਹ ਹੋ ਗਿਆ ਸੈੱਟ ਹੋ ਜੂ ਕੰਮ, ਹਨਾ, ਪਰ ਹੁੰਦੀ ਨਹੀਂ।
ਕੰਮ ਕੀ ਕਰਨਾ, ਸੈੱਟ ਹੋ ਜਾਊਗਾ, ਸੈੱਟ ਹੋ ਜਾਊਗਾ, ਪਰ ਹੁੰਦੀ ਨਹੀਂ ਇਹ, ਨਾ ਹੋਣੀ ਹੈ ਇਹ।
ਹੈਂ ਜੀ,
ਲੱਡੂ ਹੀ ਉਹੋ ਜਿਹਾ ਜਿਹੜਾ ਖਾਂਦਾ ਉਹ ਵੀ ਪਛਤਾਉਂਦਾ, ਨਹੀਂ ਖਾਂਦਾ ਉਹ ਵੀ ਪਛਤਾਉਂਦਾ।
ਕੀ ਲੱਗਦਾ ਤੁਹਾਨੂੰ, ਤੁਸੀਂ ਲੱਡੂ ਨਹੀਂ ਖਾਧਾ ਪਛਤਾ ਰਹੇ ਹੋ?
ਤੇ ਹੋਰ ਤੇ ਹੋਰ ਔਖਾ ਹੀ ਆ।
ਔਖਾ ਲੱਗਦਾ ਵੇਖੋ, ਇਹ ਇਹ ਫੜੇ ਗਏ ਆ ਦੋ ਜਾਣੇ ਇਹ ਮੁਹੱਬਤ ਦੇ ਚੱਕਰ 'ਚ, ਇਹਨਾਂ ਦਾ ਵੀ ਇੱਕ ਦਰਦ ਵਿੱਚ ਜਾਗ ਗਿਆ। ਇਹ ਕਹਿੰਦਾ ਵੀ ਜਿਹਦਾ ਵਿਆਹ ਨਹੀਂ ਹੋਇਆ ਉਹ ਵੀ ਪਛਤਾਉਂਦਾ ਵੀ ਸਾਲਾ ਲੱਡੂ ਪਤਾ ਨਹੀਂ ਕਹੇ ਜਿਹਾ ਸੀ, ਪਰ ਇੱਥੇ ਜਿੰਨੇ ਖੜੇ ਆ ਵਿਆਹੇ ਆ ਉਹ ਤਾਂ ਪਛਤਾ ਰਹੇ ਆ। ਇਹ ਗੱਲ ਤੁਹਾਨੂੰ ਮੈਂ ਦੱਸ ਦਿੰਦਾ ਵਿੱਚੇ ਮੈਂ ਆ ਹੈ ਤੁਹਾਨੂੰ ਆਏ ਆ ਵੀ ਜੇ ਨਹੀਂ ਹੋਇਆ ਪਤਾ ਨਹੀਂ ਕੀ ਸੀਗੀ ਇਹ ਬਲਾ ਜਿਹੜੀ ਮੈਂ ਰਹਿ ਗਿਆ ਇਹਦੇ ਕੰਨੋਂ, ਆਹੀ ਗੱਲ ਹੋ ਗਈ ਹੈ।
ਇਹ ਤਾਂ ਪਛਤਾਉਂਦਾ ਹੀ ਹੈ, ਪਛਤਾਉਂਦਾ ਹੀ ਆ। ਸਹੀ ਗੱਲ, ਸਹੀ ਗੱਲ।
ਕੀ ਕਹੋਗੇ
ਇਹ ਜਿਹੜੇ ਹੁਣ ਵਿਆਹੇ ਆ,
ਹੁਣ ਉਹ ਤਾਂ ਛੇਤੀ ਕਹਿੰਦਾ ਮੈਂ ਭਾਜੂ, ਕਹਿੰਦਾ ਮੈਂ ਤਾਂ ਮੇਰੀ ਭਾਜੂ ਛੱਡ ਦਿਓ, ਐਂ ਕਹ ਭਾਜੂ, ਇਹ ਕਿਹੜਾ ਤੇ ਮਾਸੀ ਦੀ ਕੁੜੀ ਕੋਲੇ ਆਇਆ ਵੀ ਹੁਣ ਛੱਡ ਦੇ।
ਹਾਂ ਹਾਂ, ਲੈ ਇਹ ਗੱਲ ਸਹੀ ਆ। ਕੀ ਕਹੋਗੇ ਇਹਨੂੰ ਹੁਣ?
ਇਹ ਕਹਿਣਾ ਕੀ ਹੈ ਜੀ, ਇਹ ਤਾਂ ਹੁਣ ਜਿਹੜੀ ਮੰਡੀਰ ਹੈ ਨਸ਼ਿਆਂ 'ਚ ਵੜੀ ਵੀ ਹੈ।
ਹੂੰ ਬਿਲਕੁਲ।
ਇਦੋਂ ਹੋਰ ਇਹ ਤੋਂ ਬਾਅਦ ਇਹਨਾਂ ਕੋਲ ਕੰਮ ਕੋਈ ਨਹੀਂਗਾ, ਨਾ ਤਾਂ ਇਹਨਾਂ ਨੂੰ ਘਰੇ ਕੋਈ ਕੰਮ ਹੈ, ਮਾਂ ਪਿਓ ਨੂੰ ਕੁੱਟਣਾ, ਪੈਸੇ ਖੋਹਣੇ, ਰਾਹਾਂ 'ਚ ਖੋਹਣੇ, ਕਿੰਨੇ ਵਾਕੇ ਹੋਈ ਜਾਂਦੇ ਆ।
ਹੂੰ ਹੂੰ ਬਿਲਕੁਲ। ਹੂੰ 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 ਨਹੀਂ ਹੈ ਨਹੀਂ।
ਕੋਈ ਕੋਈ ਗੌਰਮੈਂਟ ਦੀ ਸੁਣਵਾਈ ਨਹੀਂ, ਕੋਈ ਪੁਲਿਸ ਵਾਲੇ ਦੀ ਸੁਣਵਾਈ ਨਹੀਂ। ਨਿੱਤ ਮਤਲਬ ਸਾਡੇ ਇੱਥੇ ਆਹ ਦੱਲੂ ਵਾਲੇ ਨੂੰ ਰਾਹ ਜਾਂਦਾ, ਤੀਜੇ ਚੌਥੇ ਦਿਨ ਵਾਕਾ ਹੁੰਦਾ, ਤੀਜੇ ਚੌਥੇ ਦਿਨ ਵਾਕਾ ਹੁੰਦਾ।
ਹੂੰ
ਕੀ ਕੋਈ ਪੁਲਿਸ ਵਾਲਿਆਂ ਨੂੰ ਨਹੀਂ ਪਤਾ? ਉਹ ਬੰਬੀਹੇ ਦੇ ਰਾਹ 'ਤੇ ਵੀ ਹੁੰਦਾ, ਨਾਲੇ ਪੁਲ ਦੇ ਕੋਲੇ ਹੁੰਦਾ, ਹੋਰ ਆਸੇ ਪਾਸੇ ਨਹੀਂ ਹੁੰਦਾ।
ਹੂੰ ਹੂੰ ਹੂੰ
ਤੇ ਕੀ ਉਹਦਾ ਨਹੀਂ ਪਤਾ ਗੌਰਮੈਂਟ ਨੂੰ?
ਇਹ ਸਹੀ ਗੱਲ ਆ ਬਿਲਕੁਲ। ਜਿਹੜੀ ਆਏ ਇਹ ਆਈ ਹੋਈ ਜਾਂਦੇ ਆ, ਮਿਲਦੇ ਕਰਦੇ, ਫਿਰ ਲੁੱਟ ਖੋਹ ਵੀ ਕਰਦੇ ਆ ਜਦੋਂ ਪੈਸਾ ਨਹੀਂ ਇਹਨਾਂ ਦੇ ਕੋਲੇ ਹੁੰਦਾ।
ਇਹਨਾਂ ਨੇ ਲੁੱਟਾਂ ਖੋਹਾਂ ਹੀ ਕਰਨੀਆਂ ਇਹਨਾਂ ਨੇ ਮੁੜ ਕੇ।
ਇਹ ਕਿਤੇ ਮਾੜਾ ਮੋਟਾ ਚੋਰੀ ਚੱਕੀ ਪਹਿਲਾਂ ਕੀਤਾ ਕਦੇ?
ਨਹੀਂ, ਚੋਰੀ ਚਾਰੀ ਨਹੀਂ ਕੀਤੀ ਜੀ।
ਇਹ ਨਹੀਂ ਕੰਮ ਕੀਤਾ।
ਨਹੀਂ,
ਤੇ ਫਿਰ ਹੁਣ ਇਹ ਤਾਂ ਯਾਰ ਤੂੰ ਬਹੁਤ ਗਲਤ ਡਿਸੀਜਨ ਲਿਆ, ਇੰਨੇ ਦਿਨ ਰਿਹਾ ਇੱਥੇ, ਤੇਰੀ ਬਹੁਤ ਵੱਡੀ ਗਲਤੀ ਆ।
ਗਲਤੀ ਤਾਂ ਕੀ ਹੈ ਜੀ, ਪਿਆਰ ਹੈ ਮੇਰਾ ਤਾਂ।
ਨਹੀਂ ਪਿਆਰ ਤਾਂ ਹੈਗਾ, ਹੁਣ ਇਕੱਲੇ ਪਿਆਰ ਨਾਲ ਤਾਂ ਗੱਡੀ ਨਹੀਂ ਚੱਲਣੀ।
ਤੇ ਮੈਂ ਲੈ ਕੇ ਜਾਊਂਗਾ ਨਾਲ ਜੀ, ਮੈਂ ਨਾਲ ਹੀ ਰੱਖੂੰਗਾ ਹੁਣ।
ਹੂੰ ਤੈਨੂੰ ਲੱਗਦਾ ਵੀ ਹੁਣ ਤੇਰੀ ਵੀਡੀਓ ਪੈ ਜਾਣੀ, ਬੇਇੱਜ਼ਤੀ ਬਹੁਤ ਹੋਣੀ ਹੈ, ਤਾਂ ਜਮਾਂ ਕੰਮ ਖਰਾਬ ਹੋ ਗਿਆ।
ਮੈਂ ਮੂੰਹ ਬੰਨਿਆ ਵਾ ਜੀ, ਪਤਾ ਨਹੀਂ ਲੱਗਣਾ ਕਿਸੇ ਨੂੰ।
ਮੂੰਹ ਤਾਂ ਤੇਰਾ ਭਲੇ ਕਰਕੇ ਬੰਨਤਾ ਵੀ ਤੇਰੀ ਅਸੀਂ ਦਿਖਾ ਨਹੀਂ ਸਕਦੇ, ਇਹ ਇੱਕ ਅਧਿਕਾਰ ਨਹੀਂ ਦਿੰਦਾ ਕਾਨੂੰਨ ਸਾਨੂੰ।
ਬਸ ਫਿਰ ਇਹ ਕਾਨੂੰਨ ਹੀ ਸਾਡੇ ਹੱਕ 'ਚ ਆ ਜੀ।
ਕਾਨੂੰਨ ਹੱਕ 'ਚ ਆ, ਇਹ ਗੱਲ ਪੱਕੀ ਹੈ ਇਹਨਾਂ ਦੇ ਕਾਨੂੰਨ ਹੱਕ 'ਚ ਆ। ਤੈਨੂੰ ਕੀ ਲੱਗਦਾ ਵੀ ਜੇ ਤੁਸੀਂ ਲਵ ਮੈਰਿਜ ਕਰਾ ਲੈਂਦੇ ਜਾਂ ਭੱਜ ਕੇ ਕਰਾ ਲੈਂਦੇ ਜਾਂ ਹੁਣ ਕਰਾਉਂਗੇ, ਫਿਰ ਕਾਨੂੰਨ ਸਹਾਇਤਾ ਕਰੂਗਾ ਤੁਹਾਡੀ?
ਕਰੂਗਾ ਜੀ, ਸਾਨੂੰ ਪੈਸੇ ਹੀ ਮਿਲਣਗੇ।
ਹੂੰ ਕਾਹਦੇ ਪੈਸੇ
ਐ ਜਦੋਂ ਅਸੀਂ ਹੋਰ ਕਾਸਟ ਹੋਰ ਕਾਸਟ 'ਚ ਵਿਆਹ ਕਰਦੇ ਹਾਂ।
ਉਹ ਤਾਂ ਬੰਦ ਹੀ ਉਹ ਤਾਂ ਬੰਦ ਹੀ ਕਰਤੇ ਗੌਰਮੈਂਟ ਨੇ, ਉਹ ਤਾਂ ਬੰਦ ਹੀ ਕਰਤੇ,
ਹੈ ਜੀ? ਉਹ ਤਾਂ ਬੰਦ ਕਰਤੇ, ਬਾਬਾ ਕਹਿੰਦਾ ਪੈਸੇ
ਉਹ ਉਹ ਮਿਲੂਗਾ ਸਾਰਾ ਕੁਛ।
ਸਿਕਿਉਰਿਟੀ ਵੀ ਬੰਦ ਕਰਤੀ
ਮੈਂ ਉਹ ਮੈਂ ਗੱਲ ਕੀਤੀ ਹੈ ਜੀ ਕਿਸੇ ਨਾਲ,
ਸਿਕਿਉਰਿਟੀ ਬੰਦ ਕਰਤੀ। ਕਿਹਦੇ ਨਾਲ ਕੀਤੀ ਆ?
ਜੱਜ ਨਾ।
ਮੇਰਾ ਯਾਰ ਬੇਲੀ।
ਯਾਰ ਬੇਲੀ ਆ ਇਹ, ਯਾਰ ਬੇਲੀ ਫਸਾ ਵੀ ਦਿੰਦੇ ਹੁੰਦੇ ਆ।
ਉਹੋ ਜਿਹੇ ਨੇ ਯਾਰ ਇਹਨਾਂ ਦਾ ਯਾਰ ਯਾਰ ਬੇਲੀ ਵੀ ਇਹੋ ਜਿਹੇ ਹੁੰਦੇ ਇਹਨਾਂ ਦੇ।
ਹਾਂ ਆਹ ਦੇਖ ਲਓ, ਇਹ ਇਸ ਭੁਲੇਖੇ 'ਚ ਹੀ ਤੁਰਿਆ ਆ, ਇੰਨੀ ਵਾਰ ਚੱਲ ਕੇ ਆ ਗਿਆ, ਇੰਨੇ ਪਿੰਡ ਸ਼ਹਿਰ ਜ਼ਿਲ੍ਹੇ ਲੰਘ ਕੇ ਵੀ ਮੈਂ ਵਿਆਹ ਕਰਾ ਲੂੰਗਾ, ਮੈਨੂੰ ਸਿਕਿਉਰਿਟੀ ਮਿਲ ਜੂ, ਪੈਸੇ ਮਿਲਦੇ, ਉਹ ਸਾਰਾ ਕੁਝ ਬੰਦ ਕਰ ਦਿੱਤਾ। ਇਹ ਭੁਲੇਖਾ ਵੀ ਤੁਹਾਡਾ ਕੱਢ ਦਗੇ ਕਿਤੇ, ਇਸ ਚੱਕਰ 'ਚ ਨਾ ਤੁਰੇ ਫਿਰਿਓ। ਤੂੰ ਪੁਰਾਣੇ ਚੱਕਰਾਂ 'ਚ ਹੀ ਰਹਿ ਗਿਆ ਕਿਤੇ।
ਨਹੀਂ, ਲੈ ਕੇ ਜਾਊਂਗਾ ਮੈਂ ਸਾਰਾ ਕੁਛ।
ਕੀ ਲੈ ਕੇ ਜਾਏਂਗਾ? ਤੂੰ ਜਾਣਾ ਕੁੜਕੇ ਦੇ ਨਾਲ, ਸਹੀ ਸੀ ਦੱਸ।
ਹਾਂ, ਮੈਂ ਇਹਦੇ ਨਾਲ ਹੀ ਜਾਣਾ।
ਤੇ ਫਿਰ ਇਹਨਾਂ ਨੂੰ ਜਿਨ੍ਹਾਂ ਦੇ ਘਰੇ ਤੂੰ ਆਈ ਆ ਵਿਆਹ ਕਰਾ ਕੇ, ਇਹਨਾਂ ਦਾ ਕੀ ਕਸੂਰ ਸੀ?
ਮੇਰੇ ਨਾਲ ਹੀ ਇਹ ਨਾ ਵਿਆਹੁੰਦੇ ਜੀ ਇਹ।
ਕੌਣ? ਤੇ ਤੂੰ ਉਦੋਂ ਜਦੋਂ ਉੱਥੇ ਇਹਨਾਂ ਨੇ ਤੈਨੂੰ ਪਤਾ ਸੀ ਵਿਆਹ ਮੰਗਿਆ, ਉਦੋਂ ਆ ਜਾਂਦੇ ਇਹਨਾਂ ਦੇ ਘਰੇ,
ਤੇ ਮੈਂ ਤਾਂ ਇਹਨੂੰ ਕਿਹਾ ਸੀਗਾ ਜੀ, ਇਹ ਜਿਹੜਾ ਮੁੰਡਾ ਇਹ ਪੁੱਛ ਲੈਂਦਾ, ਇਹ ਪੜ੍ਹਿਆ ਲਿਖਿਆ ਸੀਗਾ, ਇਹਨੂੰ ਪੁੱਛ
ਤੇ ਤੂੰ ਫਿਰ ਬਰਾਤ ਵਾਲੀ ਕਾਰ ਮੂਹਰੇ ਆ ਜਾਂਦਾ।
ਉਹਦੇ ਮੈਂ ਸੁੱਤਾ ਪਿਆ ਸੀਗਾ ਜੀ।
ਕਿ ਪਤਾ ਸੀ ਵੀ ਉਹ ਪ੍ਰਾਹੁਣੇ ਕੋਲੇ ਕਿਰਪਾਨ ਹੋਊ?
ਉਹਦੇ ਸੁੱਤਾ ਪਿਆ ਸੀ ਮੈਂ, ਸੁੱਤਾ ਪਿਆ ਸੀ ਉਹਦੇ।
ਹੈਂ? ਸੁੱਤਾ ਆਜ ਕੇ ਦੇਖ ਲਓ, ਜਿੱਦੇ ਦਾ ਵਿ- ਜਿੱਦੇ ਦਾ ਵਿਆਹ ਸੀ ਕਹਿੰਦਾ ਮੈਂ ਸੁੱਤਾ ਪਿਆ ਸੀ। ਕਿੱਥੇ ਤੂੰ ਤਾਂ ਮਿਰਜੇ ਨੂੰ ਵੀ ਦਾਗ ਲਾਈ ਜਾਂਦਾ।
ਉਹਦੇ
ਉਹ ਤਾਂ ਲਿਜਾ ਕੇ ਸੁੱਤਾ ਸੀ, ਤੂੰ ਪਹਿਲਾਂ ਹੀ ਸੌਂ ਗਿਆ।
ਉਹਦੇ ਗਮ 'ਚ ਮੈਂ ਦਾਰੂ ਪੀ ਲਈ ਸੀ ਜੀ।
ਕਾ- ਕਾਹਦੀ ਸਪਰੇ? ਦੂਜੀ ਦਾਰੂ।
ਨਹੀਂ, ਦਾਰੂ ਦਾਰੂ ਪੀਤੀ ਸੀ।
ਇਹ ਸੌਂ ਗਿਆ ਸੀ ਜੀ।
ਪੁੰਨੂ ਵਾਲੀ ਗੱਲ ਹੋਈ।
ਸੁਣ ਲਓ ਮਾੜੀ ਜਿਹੀ ਗੱਲ, ਪੁੰਨੂ ਵਾਲੀ ਦੱਸ ਦਿਓ ਮਾੜੀ ਜਿਹੀ ਗੱਲ।
ਸੱਸੀ ਪੁੰਨੂ ਵਾਲੀ, ਉਹਨੂੰ ਸਵਾਦ ਆਈ ਨਾ ਵੀ ਭਜਾ ਕੇ ਲੈ ਜਾਣਾ।
ਹਾਂ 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 ਹਾਂ, ਲਿਆ ਕੇ ਲੈ ਜਾਣਾ। ਤੁਸੀਂ ਆਹ ਬੰਦਾ ਦੇਖ ਲਓ, ਇਹ ਆਸ਼ਕ ਇਹੋ ਜਿਹਾ। ਇਹ ਪਹਿਲਾਂ ਹੁਣ ਵਿਆਹੀ ਸੀ ਇੱਥੇ ਕੁੜੀ, ਇਹ ਮਗਰ ਆ ਗਿਆ, ਇਹਨੇ ਪੰਜ ਚਾਰ ਦਿਨ ਰੱਖਿਆ, ਠੀਕ ਆ, ਇੱਥੇ ਇਹ ਲੋਕੇ ਰਹੇ। ਮੈਂ ਕਿਹਾ ਵੀ ਜਿੱਦੇ ਵਿਆਹ ਸੀ ਤੂੰ ਉੱਦੇ ਰੌਲਾ ਪਾਉਂਦਾ, ਉਹਦੇ ਨਾ ਮੈਂ ਸੌਂ ਗਿਆ ਸੀ ਆ ਕੇ। ਇਹ ਇਹੋ ਜਿਹਾ ਸੌਂ ਜਾਂਦਾ, ਤੇ ਜਿਹੜਾ ਇਹੋ ਜਿਹਾ ਹੁਣ ਹੀ ਸੌਂ ਜਾਂਦਾ, ਤੈਨੂੰ ਕੀ ਲੱਗਦਾ ਵੀ ਇਹ ਤੈਨੂੰ ਉੱਥੋਂ ਤਾਈਂ ਲੈ ਜੂ ਜਲੰਧਰ ਤੱਕ?
ਨਹੀਂ, ਇਹ ਤਾਂ ਉਹਦੇ ਗਮ 'ਚ ਸੌਂ ਗਏ ਸੀ ਸ਼ਰਾਬ ਪੀ ਕੇ।
ਹੂੰ ਗਮ ਕਾਹਦਾ ਸੀ? ਤੂੰ ਕਿਹੜਾ ਮਰ ਗਈ ਸੀ, ਇਹਨੂੰ ਗਮ ਐਡਾ ਕਿਹੜਾ ਆ ਗਿਆ ਸੀ?
ਇਹ ਕਹਿੰਦੇ ਸੀ ਵਿਆਹ ਨਹੀਂ ਕਰਾਉਣਾ, ਘਰਦਿਆਂ ਨੇ ਧੱਕੇ ਨਾਲ ਕਰਤਾ।
ਇਹ ਵਿਆਹ ਜਦੋਂ ਵਿਆਹ ਹੋ ਗਿਆ ਉਹ ਗਮ ਹੀ ਹੈ ਜੀ, ਫਿਰ ਹੋਰ ਕੀ ਹੋਇਆ ਜੀ।
ਤੇ ਫਿਰ ਹੁਣ ਗਮ ਨੂੰ ਕੀ ਆ? ਹੁਣ ਤੂੰ ਫਿਰ ਸੁੱਤਾ ਹੀ ਰਹਿੰਦਾ, ਕੀ ਜਾ ਕੇ ਕਰਨਾ ਸੀ ਜੁੱਤੀਆਂ ਖਾਣ ਖਾਤਰ ਜਾਗਿਆ ਤੂੰ?
ਇਹਦਾ ਆਹ ਬਾਈ ਆਇਆ, ਇਹਨੇ ਨਾ ਆਉਂਦਾ ਮੈਂ ਵਧੀਆ ਸੀਗਾ, ਜਾ ਵੜਦਾ ਕੱਲ੍ਹ ਨੂੰ।
ਵਧੀਆ ਸੀ, ਅਸੀਂ ਤੈਨੂੰ ਆਏ ਵੇ ਇੱਥੇ ਤੋਰੀ ਫਿਰਦੇ ਪਿੰਡ 'ਚ, ਪਿੰਡ ਦੀ ਵੀ ਇੱਜ਼ਤ ਆ, ਸਾਡੇ ਦੀ ਵੀ ਭੈਣ ਨੇ।
ਕੱਲ੍ਹ ਨੂੰ ਜਾ ਵੜਨਾ ਸੀ ਮੈਂ, ਕੱਲ੍ਹ ਨੂੰ ਜਾ ਵੜਨਾ ਸੀਗਾ।
ਹਾਂ, ਹੈਂ, ਕੱਲ ਨੂੰ ਜਾ ਵੜਨਾ ਈ।
ਕੱਲ ਨੂੰ ਜਾ ਵੜਨਾ ਸੀਗਾ।
ਇਹ ਤਾਂ ਐਂ ਬੈਠਾ ਜਿਵੇਂ ਵੀ ਟੂਰ ਤੇ ਆਇਆ ਹੁੰਦਾ, ਕੋਈ ਟੈਨਸ਼ਨ ਨਹੀਂ ਹੈ।
ਸੌਰੀ ਆ, ਸੌਰੀ ਆਇਆ, ਸੌਰੀ ਆਇਆ ਹੁੰਦਾ।
ਹਾਂ, ਸਹੁਰਿਆਂ ਦੇ ਵੀ ਉਤਲਾ ਲੈਵਲ ਦਿਖਾਉਂਦਾ, ਉਹ ਵੀ ਮੁੜ ਜਾਂਦਾ ਦੋ ਦੋ ਦਿਨ ਲੈ ਕੇ। ਮੈਂ ਕਹਿੰਦਾ ਤੂੰ ਤਾਂ ਜਮਾਂ ਹੀ ਯਾਰ
ਤੇ ਮੇਰੇ ਆਪਦੀ ਹੈ ਜੀ, ਫਿਰ ਮੈਂ ਹੁਣ ਰੱਖੂੰਗਾ, ਮੇਰੇ ਸਹੁਰੇ ਵਾਲਾ ਕੰਮ ਹੀ ਹੈ।
ਸਹੁਰਿਆਂ ਵਾਲਾ ਕੰਮ ਹੀ ਆ ਹਜੇ, ਕਿਉਂਕਿ ਅਸਲ ਦੇ ਵਿੱਚ ਇਹਨੂੰ ਬਚਾ ਦਿੱਤਾ ਗਿਆ ਵੀ ਚੱਲ ਕੁਛ ਕਿਹਾ ਨਹੀਂ, ਇਹਦੇ ਵਿੱਚ ਇਹ ਚੀਜ਼ ਆ, ਇਹਦਾ ਥੋੜਾ ਬਹੁਤਾ ਪੱਖ ਪੂਰ ਦਿੱਤਾ ਗਿਆ। ਪਰ ਇਹ ਇਸ ਗੱਲ ਨੂੰ ਐਂ ਲਈ ਬੈਠਾ, ਜਾਂ ਤਾਂ ਤੂੰ ਜਿੱਦੇ ਵਿਆਹ ਸੀ ਉਹਦੇ ਸੌਣਾ ਨਹੀਂ ਸੀ। ਪਹਿਲੀ ਗੱਲ ਇਹ ਹੁੰਦੀ ਹੈ ਜਦੋਂ ਬੰਦੇ ਨੂੰ ਟੈਨਸ਼ਨ ਹੋਵੇ, ਚਿੰਤਾ ਹੋਵੇ, ਬੰਦੇ ਨੂੰ ਤਾਂ ਨੀਂਦ ਹੀ ਨਹੀਂ ਆਉਂਦੀ।
ਉਹਦੇ ਵੱਧ ਹੋ ਗਿਆ ਸੀ ਨਸ਼ਾ ਜੀ, ਤਾਂ
ਹੂੰ ਨਸ਼ਾ, ਇੰਨਾ ਨਸ਼ਾ ਵੀ ਕਰਦਾ ਇਹਦਾ ਮਤਲਬ ਤੂੰ।
ਉਹ ਦਾਰੂ ਦੱਪਾ ਵੱਧ ਪੀਤਾ ਗਿਆ ਤੇ ਬਾਹਲਾ ਗਮ ਸੀ ਉਹਦੇ, ਬਾਹਲਾ ਕੁਛ ਖਾ ਗਿਆ, ਦਾਰੂ ਗੋਲੀਆਂ ਗਾਲੀਆਂ ਤੇ ਲੱਲਾ ਭੱਬਾ ਸਾਰਾ ਕੁਛ ਖਾ ਗਿਆ।
ਹੂੰ ਫਿਰ ਤਾਂ ਗਾਣੇ ਸੁਣੇ ਹੋਣੇ ਧਰਮਪ੍ਰੀਤ ਦੇ।
ਗਾਣੇ ਗੁਣੇ ਤਾਂ ਜੀ ਜਦੋਂ ਰਾਤ ਨੂੰ ਜਾਗ ਆਈ ਉਦੋਂ ਪਤਾ ਲੱਗਿਆ, ਉਹ ਤਾਂ ਇੱਕ ਵੱਜਿਆ ਪਿਆ ਸੀ, ਉਦੋਂ ਉਦੋਂ ਵਾਜੇ ਵੱਜ ਗਏ ਸੀ।
ਹੂੰ ਉਹ ਕਿਹਾ ਹੁਣ ਤਾਂ ਟੱਪ ਗਏ ਹੱਦਾਂ ਹੈ। ਉਦੋਂ ਦਾ ਬਾਜੇ ਵੱਜ ਗਏ ਸੀ ਵਿਆਹ ਵਾਲਿਆਂ ਦਾ, ਕੁਛ ਨਹੀਂ ਰਿਹਾ ਸੀ ਉਦੋਂ ਪੱਲੇ ਜਦੋਂ ਇਹਦੇ ਮਗਰ ਆਇਆ, ਵਿਆਹ ਹੋਇਆ। ਤੁਸੀਂ ਇਹ ਦੇਖ ਲਓ, ਇਹ ਆਸ਼ਕ ਵੀਰ ਜੀ ਬੈਠੇ ਨੇ ਜਿਹੜੇ, ਇਹ ਕਹਿੰਦਾ ਕਿ ਮੈਂ ਇਹ ਕੁੜੀ ਨਾਲ ਵਿਆਹ ਕਰਾਉਣਾ, ਇਹਦੇ ਮਗਰ ਹੀ ਆ ਗਿਆ। ਸੌਰੀ, ਕਹਿੰਦਾ ਮੈਂ ਉਹ ਜਿੱਦੇ ਦਾ ਵਿਆਹ ਸੀ ਉਹਦੇ ਵਾਜੇ, ਕਹਿੰਦਾ ਵੱਜ ਕੇ ਮੈਨੂੰ ਨੀਂਦ ਆ ਗਈ ਸੀਗੀ। ਤੂੰ ਤਾਂ ਫਿਰ ਇਹਦਾ ਮਤਲਬ ਮਿਰਜੇ ਨੂੰ ਵੀ ਜਮਾਂ ਉਹ ਕਰਤਾ ਯਾਰ, ਮਿਰਜੇ ਦੀ।
ਮੈਂ ਗਿਆ ਸੀ ਉਦੋਂ ਉੱਠ ਕੇ,
ਹੂੰ
ਮਿਰਜ਼ੇ ਦਾ ਭਜਾ ਕੇ ਵੀ ਲੈ ਗਏ ਯਾਰ, ਮਿਰਜ਼ੇ ਨੂੰ ਕਿਵੇਂ ਫੇਲ ਕਰ
ਜਦੋਂ ਰਾਤ ਨੂੰ ਜਾਗ ਗਿਆ ਮੈਂ, ਉਹ ਜਦੋਂ ਜਦੋਂ ਮੈਂ ਗਿਆ ਉਦੋਂ ਉਹਨਾਂ ਦਾ ਤਾਂ ਬਾਹਰ ਲੱਗਿਆ ਵਾ, ਸੁੱਤੇ ਪਏ ਸਾਰੇ।
ਹੂੰ ਹੂੰ
ਅਤੇ ਉਹ ਮੈਂ ਉੱਥੇ ਕੋਈ ਉਹ ਕਹਿੰਦੇ ਬਈ ਹੁਣ ਤਾਂ ਹੋ ਗਿਆ ਕੰਮ, ਹੁਣ ਕਿੱਧਰ ਫਿਰਦਾ, ਬਸ ਜਾ ਵੜਾ।
ਨਹੀਂ ਹੁਣ ਇੱਥੇ ਸੱਚੀ ਸੱਚੀ ਦੱਸ, ਇੰਨੀ ਵਾਰ ਤੈਨੂੰ ਤੇਰੇ ਕਿਹੜੇ ਯਾਰ ਬੇਲੀ ਨੇ ਇਹੋ ਜਿਹੀ ਰਾਏ ਦਿੱਤੀ, ਮੱਤ ਦਿੱਤੀ, ਸ਼ਹਿ ਦਿੱਤੀ ਵੀ ਤੂੰ ਉੱਥੇ ਜਾ ਮਗਰ?
ਹੈਗਾ ਮੇਰਾ ਯਾਰ ਵੀਰੇ ਇੱਕ ਮੇਰਾ ਖਾਸ ਹੈ ਜੀ, ਉਹਨੇ ਕਿਹਾ, ਉਹ ਕਹਿੰਦਾ ਮੈਂ ਤੈਨੂੰ ਸਿਕਿਉਰਿਟੀ ਵੀ ਦਵਾ ਦੂੰ ਅਤੇ ਤੈਨੂੰ ਪੈਸੇ ਵੀ ਦਵਾਊਂਗਾ ਲੱਖ ਰੁਪਈਆ, ਤੂੰ ਜਾ ਵੜਾ ਜੇ।
ਹੂੰ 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 ਤੇ ਫਿਰ ਉਹਨੂੰ ਹੁਣ ਸੱਦ ਕੇ ਵੀ ਮੈਨੂੰ ਤਾਂ ਇੱਥੇ ਸਿਕਿਉਰਿਟੀ ਦੇਣ ਨੂੰ ਤਿਆਰ ਖੜੀ ਹੈ ਜਨਤਾ ਕਹੇ।
ਉਹਨੇ ਫੋਨ ਚੱਕਿਆ ਨਹੀਂ, ਮੈਂ ਲਾਇਆ ਸੀਗਾ ਜੀ।
ਲਓ ਜੀ, ਇਹ ਫਸ ਗਿਆ, ਇਹਦਾ ਫੋਨ ਵੀ ਨਹੀਂ ਚੱਕਿਆ ਇਹਦੇ ਯਾਰ ਬੇਲੀ ਨੇ ਜਿਹਦੇ ਪਿੱਛੇ ਇਹਨੇ ਐਡਾ ਕੰਮ ਕੀਤਾ। ਕੀ ਕਹੋਗੇ ਹੁਣ ਜੀ?
ਅਸੀਂ ਤਾਂ ਇਹਦੀ ਲੱਤ ਬਾਂਹ ਤੋੜ ਦੇਣੀ ਸੀ। ਮੈਂ ਤਾਂ ਇਹਦੀ ਆਪੇ ਚੂਕਦਾ ਰਹਿੰਦਾ, ਬਾਈ ਹੁਣਾਂ ਨੇ ਹਟਾਤਾ।
ਹੂੰ
ਕਹਿੰਦੇ ਇਹਨਾਂ 'ਚ ਹੁੰਦਾ ਕੀ ਹੈ ਨਸ਼ੇੜੀਆਂ 'ਚ, ਇੱਕ ਧੌਲ ਦੀ ਮਾਰ ਹੁੰਦੇ ਇਹ। ਐਵੇਂ ਅਸੀਂ ਆਪ ਗਲ ਪਵਾ ਲੈਣਾ ਸੀ ਕਤਲ ਇਹਦਾ।
ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਇਹਨਾਂ ਤੇ ਜੀ,
ਹੁਣ ਇਹ
ਹੈਂ ਜੀ,
ਕਾਨੂੰਨੀ ਕਾਰਵਾਈ ਕਰਾਂਗੇ।
ਸਾਡੇ ਤੇ ਕਾਨੂੰਨੀ ਕਾਰਵਾਈ ਕਾਹਦੀ ਕਰੋਗੇ?
ਕਾਨੂੰਨੀ ਕਾਰਵਾਈ ਕਦੀ? ਫੜਿਆ ਤੂੰ ਗਿਆ, ਚੋਰ ਤੂੰ, ਕਾਰਵਾਈ ਇਹਨਾਂ ਨੂੰ ਧਮਕੀ ਦੇਈ ਜਾਂਦਾ ਹੈ।
ਇਹਨਾਂ ਨੇ ਮੈਨੂੰ ਕੁੱਟਿਆ ਜੀ, ਕੁੱਟਿਆ ਮੈਨੂੰ।
ਕੁੱਟਿਆ ਤਾਂ ਨਹੀਂ, ਉਹ ਤਾਂ ਤੈਨੂੰ ਬਚਾ ਲਿਆ, ਜੇ ਕੁੱਟਿਆ ਹੁੰਦਾ ਤਾਂ ਮੂੰਹ ਨਹੀਂ ਐ ਲਪੇਟਿਆ ਹੋਣਾ ਚਿੱਟੇ ਪਰਨੇ ਨਾਲ, ਇਹ ਹੋ ਗਿਆ ਹੁੰਦਾ ਕਾਲਾ ਉਹਨੂੰ।
ਹੋਰ ਤੈਨੂੰ ਫੁੱਲ ਸੋਹਣੇ ਸੀ।
ਮੈਨੂੰ ਇਨਸਾਫ ਚਾਹੀਦਾ ਜੀ, ਜਿਹੜੀ ਇਹਨਾਂ ਨੇ ਮੇਰੇ ਨਾਲ ਕੁੱਟ ਮਾਰ ਕੀਤੀ।
ਕਾਹਦਾ ਇਨਸਾਫ ਚਾਹੀਦਾ? ਲਓ ਜੀ, ਇਹ ਇਨਸਾਫ ਮੰਗਦਾ, ਇਨਸਾਫ ਤਾਂ ਇਹਨਾਂ ਨੇ ਮੰਗਣਾ ਜਾਂ ਕੁੜੀ ਦੇ ਸਹੁਰੇ ਨੇ ਮੰਗਣਾ, ਇਨਸਾਫ ਇਹ ਮੰਗੀ ਜਾਂਦਾ। ਦੇਖੋ, ਤੈਨੂੰ ਐ ਨਹੀਂ ਲੱਗਦਾ ਵੀ ਤੂੰ ਜਮਾਂ ਕਮਲੇ ਬੰਦੇ ਨਾਲ ਪਿਆਰ ਕਰ ਲਿਆ?
ਨਹੀਂ।
ਸਿੱਧਰਾ ਇਹ
ਨਹੀਂ ਸਿੱਧਰਾ ਸਿਆਣਾ।
ਸਹੀ ਹੈ ਜੀ।
ਇਹ ਵੀ ਮੈਨੂੰ ਸਿੱਧਰੀ ਲੱਗਦੀ ਆ। ਤੇ ਤੁਸੀਂ ਇਹ ਦੇਖੋ, ਇਹਦਾ ਆਪਦਾ ਦਿਮਾਗ ਸੈੱਟ ਨਹੀਂ, ਇਹ ਆਂਦੀ ਨਹੀਂ ਇਹ ਸਿੱਧਰਾ ਹੀ ਨਹੀਂ ਮੰਨਣ ਨੂੰ। ਮੈਨੂੰ ਤਾਂ ਲੱਗਦਾ ਊਂ ਸਿੱਧਰਾ ਤੂੰ ਬਹਿਰੀ ਲੱਗਦੀ, ਤੈਨੂੰ ਸੁਣਦਾ ਦਿਸਦਾ ਵੀ ਨਹੀਂ
ਨਹੀਂ ਜੀ, ਦੋਵੇਂ ਸਿਆਣੇ ਆਏ ਨਾ ਕੋਈ ਸਿਆਣਾ ਗਾ ਜੀ।
ਹੈ। ਸਿਆਣਾ ਸਿਆਣੇ ਹੈ ਜੀ।
ਦੋਨੇ ਹੀ ਅਕਲੋਂ ਅੰਨੇ ਆ ਜੀ, ਦੋਨੇ ਹੀ ਅਕਲੋਂ ਅੰਨੇ ਆ।
ਲੈ ਵੀ ਆਸ਼ਕ ਅੰਨੇ ਹੁੰਦੇ ਆ, ਸੁਣਿਆ ਸੀ ਆਸ਼ਕ ਗੂੰਗੇ ਬਹਿਰੇ ਵੀ ਹੁੰਦੇ ਆ, ਪਹਿਲੀ ਵਾਰ ਤੁਹਾਨੂੰ ਦਿਖਾ ਦਿੱਤਾ ਗਿਆ। ਇਹ ਤੁਸੀਂ ਦੇਖ ਲਓ, ਹਜੇ ਮੰਨਣ ਨੂੰ ਤਿਆਰ ਨਹੀਂ। ਹਜੇ ਵੀ ਤੈਨੂੰ ਲੱਗਦਾ ਵੀ ਇਹਦੇ ਨਾਲ ਜਾਣਾ?
ਇਹਦੇ ਨਾਲ ਹੀ ਜਾਣਾ ਮੈਂ।
ਫਿਰ ਇੱਥੇ ਕੀ ਕਹਿਣਾ ਹੁਣ ਸਹੁਰੇ ਨੂੰ?
ਗਲਤ ਇਹਨਾਂ ਨੂੰ ਸਹੁਰਿਆਂ ਨੂੰ ਅਸੀਂ ਐਂ ਕਹਿੰਦੇ ਹਾਂ ਬਈ ਬਸ ਅੱਜ ਮੈਂ ਆ ਗਿਆ, ਮੈਂ ਲੈ ਚੱਲਿਆ, ਬਸ ਤੁਸੀਂ ਸਾਡੇ ਮਗਰ ਨਾ ਆਇਓ ਹੁਣ।
ਮੈਂ ਇਹਦੇ ਨਾਲ ਜਾਣਾ।
ਤੁਹਾਡੇ ਮਗਰ ਨਾ ਆਇਓ, ਪਰ ਤੁਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ ਜਾਂ ਇਹਦੇ ਪਰਿਵਾਰ ਨੂੰ ਕਿਸੇ ਨੂੰ?
ਹਜੇ ਇਹਨਾਂ ਦੇ ਪਰਿਵਾਰ ਨੂੰ ਉਡੀਕਦੇ ਆ, ਉਹਨਾਂ ਨੂੰ ਫੋਨ ਕੀਤਾ ਹੈ।
ਹੂੰ
ਜਦੋਂ ਜਿਵੇਂ ਉਹ ਕਹਿਣਗੇ ਅਸੀਂ ਤਾਂ ਉਵੇਂ ਹੀ ਕਰਨੀ ਹੈ। ਜੇ ਤਾਂ ਕਹਿਣਗੇ ਪੁਲਿਸ ਵਾਲਿਆਂ ਨੂੰ ਫੋਨ ਕਰੋ ਤਾਂ ਪੁਲਿਸ ਵਾਲਿਆਂ ਨੂੰ ਫੋਨ ਕਰਕੇ ਇਹਨੂੰ ਫੜਾ ਦਿਆਂਗੇ।
ਠੀਕ ਹੂੰ ਹੂੰ
ਅੱਬਲ ਤਾਂ ਦੋਨਾਂ ਨੂੰ ਹੀ ਫੜਾਵਾਂਗੇ, ਕਸੂਰਵਾਰ ਦੋਨੇ ਹੀ ਹੈ। ਜੇ ਉਹਨਾਂ ਦੀ ਰਜ਼ਾਮੰਦੀ ਹੋਈ ਵੀ ਨਹੀਂ ਰਹਿਣਾ ਇਹਨੇ ਤੇ ਆਪਦਾ ਤੋਰ ਦੇਣਗੇ, ਸਾਨੂੰ ਕੀ ਲੈਣਾ।
ਬਿਲਕੁਲ, ਪਰ ਇਹ ਚੀਜ਼ ਚਾਹੀਦੀ ਆ, ਇਹ ਪਿੰਡ ਵਾਲਿਆਂ ਨੂੰ ਕਰਨੀ ਵੀ ਚਾਹੀਦੀ ਸੀ, ਕਿਉਂਕਿ ਹੋਰ ਵੀ ਕੁੜੀਆਂ ਹੈਗੀਆਂ ਜਿਨ੍ਹਾਂ ਦੀ ਇਹਨੇ ਅੱਗੇ ਆਜ਼ਾਦੀ ਖਤਮ ਕਰਤੀ, ਜਾਂ ਇਹ ਮੁੰਡੇ ਹੋਰ ਵੀ ਹੈਗੇ ਹਨਾ ਪਿੰਡ 'ਚ, ਇਹ ਮਾੜਾ ਅਸਰ ਪੈਂਦਾ। ਕਿਤੇ ਵੀ ਸ਼ਹਿਰ ਮੁਹੱਲੇ ਕਸਬੇ ਕਿਤੇ ਵੀ ਹੋਵੋ, ਇਹ ਮਾੜਾ ਅਸਰ ਪੈਂਦਾ। ਜਿਹੜੀ ਚੀਜ਼ ਤੁਹਾਨੂੰ ਅੱਜ ਵਿਖਾਈ ਆ ਅਸੀਂ malukatv ਤੇ ਇੱਕ ਮੈਸੇਜ ਦਿੱਤਾ ਪੂਰੀ ਟੀਮ ਨੇ ਇਕੱਠੇ ਹੋ ਕੇ। ਇਹ ਥੋੜ੍ਹੇ ਜਿਹੇ ਦਿਨ ਸੋਸ਼ਲ ਮੀਡੀਆ ਤੇ ਇੱਕ ਮਾਮਲਾ ਚਰਚਿਤ ਹੋਇਆ ਸੀ ਜਿੱਥੇ ਕੁੜੀ ਦਾ ਵਿਆਹ ਹੋਇਆ ਸੀ, ਮਹੀਨਾ ਕੁ ਹੋਇਆ ਸੀ ਤੇ ਮਗਰੇ ਉਹ ਆਸ਼ਕ ਭਾਜੀ ਆ ਗਏ, ਪੰਜ ਛੇ ਦਿਨ ਘਰੇ ਰਹੇ, ਫੜੇ ਗਏ। ਉਸ ਤੋਂ ਬਾਅਦ ਉਹ ਮਾਮਲਾ ਚਰਚਿਤ ਹੋਇਆ ਸੀ ਤੇ ਇਹ ਨਹੀਂ ਕਰਨਾ ਚਾਹੀਦਾ। ਜਿਵੇਂ ਆਪਾਂ ਇੱਥੇ ਆਮ ਵੀ ਪਬਲਿਕ ਨੂੰ ਇਹ ਚੀਜ਼ਾਂ ਪੁੱਛੀਆਂ, ਪਰ ਇਹਨਾਂ ਦੇ ਪੱਲੇ ਕੱਖ ਨਹੀਂ ਹੁੰਦਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ, ਠੀਕ ਆ। ਇਹਨਾਂ ਨੂੰ ਇਸ ਤਰੀਕੇ ਨਾਲ ਨਹੀਂ ਕਰਨਾ ਚਾਹੀਦਾ। ਹਾਂ, ਜਾਂ ਕਿਤੇ ਨਾ ਕਿਤੇ ਮਾਪਿਆਂ ਨੂੰ ਇਹ ਚੀਜ਼ ਵੇਖਣੀ ਚਾਹੀਦੀ ਹੈ ਵੀ ਜੇ ਇਹ ਜ਼ਿਆਦਾ ਹੀ ਇਸ ਤਰੀਕੇ ਦੇ ਮਾਹੌਲ ਬਣਦਾ ਇਦਾਂ ਦਾ ਕਰਦਾ ਤੇ ਫਿਰ ਭਾਈ ਵਿਆਹ ਹੀ ਹੱਲ ਆ, ਹੋਰ ਕੋਈ ਹੱਲ ਨਹੀਂ। ਜਿਵੇਂ ਇਹਨਾਂ ਨੇ ਕਿਹਾ ਕਿ ਅਸਲ ਦੇ ਵਿੱਚ ਜ਼ੋਰ ਹੀ ਨਹੀਂ, ਸਮਾਂ ਹੀ ਇਦਾਂ ਦਾ ਆ ਗਿਆ। ਪਰ ਇਹ ਚੀਜ਼ ਬਹੁਤ ਨੈਗੇਟਿਵ ਆ ਇਹ, ਕਿਉਂਕਿ ਇਹਦਾ ਵਿਆਹ ਹੋਇਆ, ਖਰਚਾ ਇਹਦੇ ਪਰਿਵਾਰ ਨੇ ਕੀਤਾ, ਸਹੁਰੇ 'ਚ ਇੱਜ਼ਤ ਸਾਰੇ ਪਾਸੇ ਰੋਲੀ, ਇਹ ਘਰ ਵੀ ਇਹਨੇ ਪੱਟਿਆ, ਮਗਰਲੇ ਪੱਟਣਾ। ਤੇ ਹੁਣ ਇੱਧਰ ਇਹ ਬੈਠੇ ਨੇ ਜਿਹੜੇ ਮਿਰਜੇ ਦੇ ਭਰਾਤਾ ਜੀ।
ਪਟਨਾ ਪਟਨਾ ਇਹਨੂੰ ਵੀ ਹੈ, ਪਟਨਾ ਇਹਨੂੰ ਵੀ ਹੈ।
ਹੈਂ ਜੀ, ਲੈ ਪੱਟਣਾ ਇਹਨੂੰ ਵੀ ਆ। ਇਹ ਇੱਥੇ ਤੈਨੂੰ ਕੀ ਲੱਗਦਾ ਵੀ ਇਹ ਰਹੂ ਤੇਰੇ ਨਾਲ?
ਤੇ ਰਹੂਗੀ ਜੀ, ਪੱਕਾ ਰਹੂਗੀ, ਮੇਰੇ ਨਾਲ ਅਹ ਕਸਮਾਂ ਖਾਧੀਆਂ
ਹੂੰ ਕਸਮਾਂ ਕਸਮਾਂ ਤਾਂ ਜਿਹਨੇ ਫੇਰੇ ਲੈ ਕੇ ਮੁੱਕਰ ਗਈ, ਕਸਮ ਤੇ ਖੜੂ।
ਤੇ ਤਾਂ ਹੀ ਤਾਂ ਅੱਜ ਮੇਰੇ ਨਾਲ ਜਾਂਦੀ ਹੈ ਜੀ। ਉਹਦੇ ਉਹਦੇ ਤਾਂ ਰਹੀ ਨਹੀਂ ਮਹੀਨਾ, ਆਪਾਂ ਰਹਿਣੀ ਨਹੀਂ ਦਿੱਤੀ।
ਕੀ ਲੱਗਦਾ ਵੀ ਰਹੂ ਤੇਰੇ ਨਾਲ?
ਹਾਂ, ਰਹੂਗਾ ਮੇਰੇ ਨਾਲ ਹੀ, ਮੇਰੇ ਕਰਕੇ ਇੱਥੋਂ ਤੱਕ ਆਇਆ।
ਹੂੰ ਬਿਲਕੁਲ, ਇਹ ਗੱਲ ਤਾਂ ਇਹਦੀ ਸਹੀ ਆਇਆ ਤੇ ਇਹਦੇ ਇਹਦੇ ਕਰਕੇ ਇੱਥੋਂ ਤੱਕ ਇਹ ਜ਼ਰੂਰ ਆ, ਪਰ ਤੁਸੀਂ ਇਹ ਦੇਖਣਾ ਕਿ ਇਸ ਤਰ੍ਹਾਂ ਦਾ ਚੀਜ਼ ਜਿਹੜੀ ਹੋਣੀ ਚਾਹੀਦੀ ਹੈ।